Pendu Australia channel ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਬੰਨਿਓ, ਜਾਣੀ ਕਿ mintu brar ਬੰਨਿਓ, ਇੱਕ ਵਾਰੀ ਫੇਰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੌਲੀ ਜਿਹੀ ਚੱਲਦਾ ਨਾ ਮੈਂ ਮੈਂ ਚੜ੍ਹਦੀ ਕਲਾ 'ਚ ਹੀ ਹਾਂ, ਵੈਸੇ ਤਾਂ ਚੜ੍ਹਦੀ ਕਲਾ 'ਚ ਹੀ ਗੱਲ ਕਰਦੇ ਹਾਂ, ਪਰ ਕਿਤੇ ਕਿਤੇ ਕੋਈ ਗੱਲਾਂ ਇੱਦਾਂ ਦੀਆਂ ਹੁੰਦੀਆਂ ਵੀ ਤੁਹਾਨੂੰ ਪੁਰਾਣੀਆਂ ਯਾਦਾਂ ਆ ਜਾਂਦੀਆਂ, ਪੁਰਾਣੀਆਂ ਗੱਲਾਂ ਚੇਤੇ ਆ ਜਾਂਦੀਆਂ, ਅਤੇ ਪੁਰਾਣੀਆਂ ਗੱਲਾਂ ਜਦੋਂ ਚੇਤੇ ਆ ਜਾਂਦੀਆਂ ਤਾਂ ਫਿਰ ਉਹਨਾਂ ਨੂੰ ਮਾਣਨ ਨੂੰ, ਉਹਨਾਂ ਨੂੰ ਜਾਣਨ ਨੂੰ ਬੜਾ ਦਿਲ ਕਰਦਾ। ਕਿਤੇ ਸਮਾਂ ਹੁੰਦਾ ਸੀ ਯਾਰਾਂ ਦੋਸਤਾਂ ਨਾਲ ਮਹਿਫਲਾਂ 'ਚ ਘੁੰਮਦੇ ਫਿਰਦੇ, ਸਫ਼ਰ ਕਰਦੇ, ਅਤੇ ਫਿਰ ਗਾਉਣ ਵਜਾਉਣ ਹੁੰਦਾ, ਗਾਣੇ ਸੁਣਦੇ। ਫਿਰ ਹੌਲੀ ਹੌਲੀ ਸਮਾਂ ਬਦਲਿਆ, ਪਰਦੇਸਾਂ ਨੂੰ ਹੋ ਗਏ, ਪਰਦੇਸਾਂ ਦੀਆਂ ਧਰਤੀਆਂ 'ਤੇ ਜਾ ਪਹੁੰਚੇ, ਪਰ ਹਾਂ ਕਿਸੇ ਨਾ ਕਿਸੇ ਰੂਪ 'ਚ ਉਹਨਾਂ ਚੀਜ਼ਾਂ ਨਾਲ ਜੁੜੇ ਰਹੇ ਹਾਂ, ਸੁਣਦੇ ਰਹੇ ਹਾਂ। ਅੱਜ ਨਾ ਮੈਂ kangroo island ਆਇਆ ਹੋਇਆ ਸੀ ਅਤੇ ਚੱਲੇ ਸੀ ਥੋੜ੍ਹਾ ਜਿਹਾ ਕੁਛ ਦੇਖਣ, ਅਤੇ ਮੈਂ ਕਿਹਾ ਕਿਉਂ ਨਾ ਨਵਾਂ ਰਾਹ ਨਵਾਂ ਗਾਹ ਦਾ ਅੱਜ ਇੱਕ ਉਹ ਕਰਦੇ ਹਾਂ, ਆਪਾਂ ਐਪੀਸੋਡ ਸ਼ੂਟ ਕਰ ਲੈਂਦੇ ਹਾਂ। ਖਾਸ ਖਾਸਾ ਚਿਰ ਹੋ ਗਿਆ ਇਸ ਐਪੀਸੋਡ 'ਚ ਤੁਹਾਡੀ ਜਿਹੜੇ ਨਾਲ ਤੁਹਾਡੇ ਨਾਲ ਸਾਂਝ ਪਾਇਆ ਨੂੰ। ਤਾਂ ਮੈਨੂੰ ਇਹ ਲੱਗਿਆ ਵੀ ਮੈਂ ਕਿਹਾ ਸਾਂਝ ਪਾਉਣ ਵਾਸਤੇ ਆਪਾਂ ਪਹਿਲਾਂ ਤਾਂ ਜੇ ਗਾਣਾ ਲਾਈਏ, ਗਾਣਾ ਸੁਣਦੇ ਹਾਂ, ਤਾਂ ਗਾਣੇ ਦਾ ਪੰਗਾ ਇਹ ਪੈ ਜਾਂਦਾ ਵੀ ਕਾਪੀਰਾਈਟ ਆ ਜਾਂਦਾ, ਜਦੋਂ ਵੀ ਕੋਈ ਮਿਊਜ਼ਿਕ ਇਹ 'ਤੇ ਲਾ ਕੇ ਸੁਣਦੇ ਹਾਂ ਤਾਂ ਪੰਗਾ ਪੈ ਜਾਂਦਾ। ਫਿਰ ਮੈਂ ਕਿਹਾ ਚੱਲ ਯਾਰ, ਮੇਰੇ ਯਾਦ ਆਇਆ, ਮੈਂ ਕਿਹਾ ਬਾਈ ਹਰਦੇਵ ਹੁੰਦੇ ਸੀ ਜਦੋਂ, ਅਤੇ ਉਹਨਾਂ ਨਾਲ ਸਾਡੇ ਨਾਲ ਜਦੋਂ ਉੱਥੇ ਅਸੀਂ ਇੰਡੀਆ ਇਕੱਠੇ ਹੁੰਦੇ ਤਾਂ ਉੱਥੇ ਸੀ ਨਾ ਗਾਣੇ ਸੁਣਦੇ ਉਹਨਾਂ ਤੋਂ ਤੁਰੇ ਜਾਂਦੇ ਰਾਹ 'ਚ ਕੋਈ ਵੀ ਕਿਤੇ ਨਾ ਕਿਤੇ, ਅਤੇ ਕਈ ਗਾਣੇ ਬੜੇ ਦਿਲ ਦੇ ਕਰੀਬ ਸੀ। ਸਾਡਾ ਇੱਕ ਬੜਾ ਪਿਆਰਾ ਮਿੱਤਰ ਆ ਸ਼ੇਖਰ ਚੌਧਰੀ ਸਾਹਿਬ, ਅਤੇ ਉਹ ਸ਼ੇਖਰ ਦਾ ਲਿਖਿਆ ਇੱਕ ਗਾਣਾ ਸੀ ਬਹੁਤ ਵਧੀਆ, ਜਿਹੜਾ ਮੈਨੂੰ ਮੈਂ ਅਕਸਰ ਗੁਣਗੁਣਾਉਂਦਾ ਰਹਿੰਦਾ। ਐਂ ਨਾ ਸਮਝੋ ਵੀ ਕੋਈ ਮੈਂ ਕਿਸੇ ਨੂੰ ਤਾਨੇ ਮਿਹਣੇ ਮਾਰਨ ਵਾਸਤੇ ਗੁਣਗੁਣਾਉਣਾ ਹੁੰਦਾ, ਉਹ ਤਾਂ ਹੁਣ ਜ ਜ਼ਮਾਨੇ ਜਮੂਨੇ ਹੈ ਨਹੀਂ, ਉਹ ਸਮਾਂ ਹੈ ਨਹੀਂ, ਪਰ ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ, ਉਹ ਗੱਲਾਂ ਤੁਹਾਡੇ ਲਈ ਇੱਕ ਜੀਭ 'ਤੇ ਚੜ੍ਹੀਆਂ, ਜ਼ੁਬਾਨ 'ਤੇ ਚੜ੍ਹੀਆਂ, ਦਿਮਾਗ 'ਚ ਵਸੀਆਂ। ਅਤੇ ਉਹਨਾਂ 'ਚ ਇੱਕ ਗਾਣਾ ਹੈਗਾ, ਅਸੀਂ ਇੰਨੇ ਸੌਖੇ ਨਹੀਂ ਭੁੱਲਣੇ। ਉਹ ਗਾਣਾ ਤੁਸੀਂ ਵੀ ਸਾਰਿਆਂ ਨੇ ਸੁਣਿਆ ਹੋਣਾ, ਸਾਰੇ ਬਾਈ ਹਰਦੇਵ ਦੀ। ਅਤੇ ਅੱਜ ਹੁਣ ਮੈਂ ਨਾ ਉਹ ਗਾਣਾ ਮੇਰਾ ਜੀਅ ਕਰੀ ਜਾਂਦਾ ਵੀ ਬਾਈ ਹਰਦੇਵ ਹੀ ਆ ਕੇ ਸੁਣਾਵੇ ਤਾਂ ਜ਼ਿਆਦਾ ਵਧੀਆ। ਚਲੋ ਦੇਖਦੇ ਹਾਂ ਬਾਈ, ਜੇ ਬਾਈ ਸੁਣਾਉਂਦਾ ਤਾਂ ਦੇਖਦੇ ਹਾਂ ਕੀ ਆਂਹਦੇ ਬਾਈ। ਬਾਈ ਸੁਣਾ ਦੇ, ਐਂ ਨਾ ਕਰ ਯਾਰ।
ਹਾਂਜੀ ਬਾਈ, ਹਾਂਜੀ। ਤੂੰ ਹੱਸਦੀ ਰਹਿ, ਤੂੰ ਵੱਸਦੀ ਰਹਿ, ਪਰ ਸ਼ੇਖਰ ਤਾਂ ਬਰਬਾਦ ਕੁੜੇ। ਕੰਧਾਂ ਵਿੱਚ ਉੱਗੇ ਰੁੱਖ ਅੜੀਏ, ਸਾਡੀ ਥੋੜੀ ਐ ਮਨਿਆਦ ਕੁੜੇ। ਸਾਨੂੰ ਝੱਖੜ ਧੱਕੇ ਮਾਰ ਰਹੇ, ਦੱਸ ਹੋਰ ਕਿੰਨਾ ਚਿਰ ਅੜਕਾਂਗੇ। ਅਸੀਂ ਐਨੇ ਸੌਖੇ ਨਹੀਂ ਭੁੱਲਣੇ, ਤੇਰੀ ਹਰ ਧੜਕਣ ਵਿੱਚ ਧੜਕਾਂਗੇ। ਅਸੀਂ ਐਨੇ ਸੌਖੇ ਨਹੀਂ ਭੁੱਲਣੇ, ਤੇਰੀ ਹਰ ਧੜਕਣ ਵਿੱਚ ਧੜਕਾਂਗੇ।
ਵਾਹ ਜੀ ਵਾਹ ਵਾਹ।
Thank you ਬਾਈ।
ਬਾਈ, ਸਾਡੇ ਦਰਸ਼ਕ ਅੱਧੇ ਹੋਣਗੇ ਵੀ ਕੀ ਖੇਡਾਂ ਹੀ ਖੇਡੀ ਜਾਂਦਾ। ਦੇਖੋ ਬਾਈ ਜੀ, ਤੁਹਾਨੂੰ ਅੱਜ ਕੱਲ੍ਹ ਬਾਈ ਆਪਣੇ ਕੋਲੇ ਆਏ ਹੋਏ ਆ ਇੱਥੇ ਨਿਊਜ਼ੀਲੈਂਡ ਤੋਂ ਸਪੈਸ਼ਲ, ਤੇ ਅਸੀਂ kangroo island ਦੀਆਂ ਜਿਹੜੀਆਂ ਹੁਣ ਸੜਕਾਂ ਮਿੱਧਦੇ ਫਿਰਦੇ ਸੀ, ਤੇ ਚਲੋ ਕਈ ਗੱਲਾਂ ਹੋ ਜਾਂਦੀਆਂ, ਉਮਰ ਦੇ ਤਕਾਜ਼ੇ ਹੋ ਜਾਂਦੇ ਆ। ਉਦੋਂ ਦੀਆਂ ਜਿਹੜੀਆਂ ਘੁੰਮਣਾ ਫਿਰਨਾ ਹੋਰ ਢੰਗ ਦਾ ਹੁੰਦਾ ਸੀ, ਹੁਣ ਥੋੜ੍ਹਾ ਜਿਹਾ ਸਿਆਣੀਆਂ ਗੱਲਾਂ ਜਿਹੀਆਂ ਨਾਲ ਘੁੰਮਣ ਲੱਗ ਗਏ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਤੇ ਪਰ ਅੱਜ ਆਪਾਂ ਇਸ ਐਪੀਸੋਡ 'ਚ ਨਾ ਨਿੱਕੀਆਂ ਨਿੱਕੀਆਂ ਆਪਾਂ ਬਾਈ ਨਾਲ ਗੱਲਾਂ ਸਾਂਝੀਆਂ ਕਰਦੇ ਹਾਂ, ਤੇ ਉਹਨਾਂ ਗੱਲਾਂ 'ਚ ਨਾ ਬਾਈ ਮੈਂ ਦੇਖੋ ਗਾਉਣ ਵਜਾਉਣਾ ਉਹ ਤਾਂ ਆਪਣੀਆਂ ਮਹਿਫਲਾਂ ਚੱਲਦੀਆਂ ਰਹਿਣੀਆਂ। ਮੈਨੂੰ ਜਿਵੇਂ ਤੁਸੀਂ ਨਿਊਜ਼ੀਲੈਂਡ 'ਚੋਂ, ਮੈਂ ਵੀ ਚਲੋ ਨਿਊਜ਼ੀਲੈਂਡ ਜਾ ਕੇ ਆਇਆ, ਪਰ ਕੀ ਹੁੰਦਾ ਨਾ ਨਿਊਜ਼ੀਲੈਂਡ ਜਦੋਂ ਤੁਸੀਂ ਦੋ ਚਾਰ ਦਿਨਾਂ ਦਸ ਦਿਨਾਂ 'ਚ ਹੀ ਜਾਂਦੇ ਹੋ, ਤੇ ਦਸ ਦਿਨਾਂ ਦੇ ਵਿੱਚ ਤੁਸੀਂ ਇਹ ਨਹੀਂ ਹੁੰਦਾ ਵੀ ਨਿਊਜ਼ੀਲੈਂਡ ਨੂੰ ਸਾਰੇ ਨੂੰ ਖੰਗਾਲ ਲਿਆ ਜਾਂ ਉਹਦੇ ਬਾਰੇ ਜਾਣਦੇ ਹੋ ਜਾਂ ਦੇਖ ਲਿਆ, ਤਾਂ ਉਹ ਤਾਂ ਐਵੇਂ ਇੱਕ ਅੰਦਾਜ਼ੇ ਜਿਹੇ ਹੁੰਦੇ ਆ।
ਹਾਂਜੀ ਹਾਂਜੀ ਬਾਈ। ਹੂੰ।
ਤੁਹਾਨੂੰ ਦਸ ਸਾਲ ਤੋਂ ਉੱਤੇ ਹੋ ਗਏ ਤੁਹਾਨੂੰ ਤਾਂ।
ਹਾਂਜੀ ਹਾਂਜੀ ਹਾਂਜੀ, ਉੱਤੇ ਹੋ ਗਏ।
ਹਾਂ, ਤੇ ਕਿਵੇਂ ਲੱਗਦਾ ਤੁਹਾਨੂੰ ਨਿਊਜ਼ੀਲੈਂਡ ਨੂੰ, ਤੁਸੀਂ ਇੰਨੇ ਮੁਲਕਾਂ 'ਚ ਵੀ ਗਏ ਹੋ?
ਸਭ ਤੋਂ ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰੇ ਅਹ ਪਿਆਰਿਆਂ ਨੂੰ, ਤੇ ਬਾਈ ਦਾ thank you ਵੀ ਜਿਹੜਾ ਅੱਜ ਅਸੀਂ ਕੱਲ੍ਹ ਦੇ ਪਰਸੋਂ ਦੇ ਇਕੱਠੇ ਆ। ਤੇ ਗੱਲ ਇਹ ਆ ਬਾਈ, ਮੁਲਕ ਤਾਂ ਸਾਰੇ ਜਾ ਆਏ ਆ, ਪਰ ਜੇ ਤਾਂ ਆਪਾਂ ਦੇਖੀ ਸੋਹਣੇ ਸੋਹਣਾ ਮੁਲਕ ਤਾਂ ਨਿਊਜ਼ੀਲੈਂਡ ਹੀ ਹੈ, ਸਾਰਿਆਂ ਤੋਂ ਸੋਹਣਾ ਹਨਾ।
ਹੂੰ ਹੂੰ ਹਾਂਜੀ ਹਾਂਜੀ।
ਤੇ ਪਰ ਅਹ, ਜਿਹੜਾ ਸਭ ਤੋਂ ਵੱਡਾ ਪੱਖ ਹੈ ਵੀ ਆਪਣਾ ਸੰਘਰਸ਼ ਜ਼ਿਆਦਾ ਉੱਥੇ, ਕੰਮ ਜ਼ਿਆਦਾ ਕਰਨਾ ਪੈਂਦਾ ਹੈ।
ਹੂੰ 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 ਹੂੰ
ਅਹ ਇੱਥੇ ਮੈਂ ਦੇਖਿਆ ਇੱਥੇ ਖੁੱਲ੍ਹਾ ਕੰਮ ਥੋੜ੍ਹਾ ਜਿਹਾ, ਇੱਥੇ ਆਪਣਾ ਤੁਹਾਡੇ ਕਮਾਈ ਪੈਸਾ ਜ਼ਿਆਦਾ ਹੈਗਾ, ਤੇ ਉੱਥੇ ਮਤਲਬ ਕਿ ਹਾਰਡ ਹੈ।
ਹੂੰ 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 ਹੂੰ
ਮਤਲਬ ਮੈਂ ਇਹ ਸੋਚਦਾ ਨਾ ਵੀ ਉੱਥੇ ਦੋਨਾਂ ਜੀਆਂ ਨੂੰ ਕੰਮ ਕਰਨਾ ਪੈਂਦਾ, ਮੀਆਂ ਬੀਵੀ ਨੂੰ, ਖਰਚੇ ਵੱਧ ਨੇ, ਘਰਾਂ ਦੀਆਂ ਕਿਸ਼ਤਾਂ ਵੱਧ ਨੇ, ਵਿਆਜ ਵੱਧ ਹੈ ਬੈਂਕਾਂ ਦੇ।
ਹੂੰ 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 ਹੂੰ
ਇੱਥੇ ਮੈਂ ਸੋਚਦਾ ਇੱਥੇ ਨਾ ਘਰ ਵਾਲੀਆਂ ਵਿਹਲੀਆਂ ਹੀ ਹੈ ਤੱਕ ਆਪਣਾ।
ਹੂੰ ਹੂੰ ਤਕਰੀਬਨ।
ਹਾਂ, ਤੇ ਮਤਲਬ ਇੱਕ ਬੰਦਾ ਕੰਮ ਕਰਕੇ ਮਤਲਬ ਕਿ ਵਧੀਆ ਟਾਈਮ ਪਾਸ ਹੁੰਦਾ ਹੈ, ਸੋਹਣਾ।
ਹਾਂ, ਰੋਟੀ ਖਵਾਦਾ ਉੱਥੇ ਬਾਈ।
ਹੂੰ।
ਮੈਨੂੰ ਲੱਗਦਾ ਕਿਤੇ ਨਾ ਕਿਤੇ ਪਰ ਆਵਰ ਰੇਟ ਵੀ ਘੱਟ ਆ ਨਾ ਆਸਟ੍ਰੇਲੀਆ ਨਾਲ ਆਸਟ੍ਰੇਲੀਆ।
ਰੇਟ, ਹਾਂ ਰੇਟ ਉੱਥੇ ਹੈਗਾ, ਮਤਲਬ ਜਿਵੇਂ ਆਮ ਜੋਬਾਂ ਦਾ ਪੱਚੀ ਸ਼ਾਇਦ ਹੈਗਾ ਇੰਨਾ ਕੁ, ਚੌਵੀ ਪੱਚੀ ਡਾਲਰ।
ਹਾਂ, ਫਿਰ ਤਾਂ ਹਾਂ ਕੋਈ ਮਾੜਾ ਨਹੀਂ ਹੈ।
ਹਾਂ, ਖਰਚੇ ਵੱਧ ਆ ਬਾਈ ਉੱਥੇ, ਬਾਹਰ ਵੱਧ ਨੇ।
ਖਰਚੇ ਵੱਧ ਆ, ਘਰ ਵੀ ਖਾਸੇ ਮਹਿੰਗੇ ਆ ਨਾ।
ਘਰ ਮਹਿੰਗੇ ਹੋ ਗਏ ਬਾਈ, ਘਰ ਵਿਆਜ ਵਿਆਜ ਬਹੁਤ ਨੇ, ਸੱਤ ਅੱਠ, ਜਿਹੜਾ ਜਿਹੜਾ ਮੇਰੇ ਦੇਖਦੇ ਢਾਈ ਪਰਸੈਂਟ ਵਿਆਜ ਹੁੰਦਾ ਸੀ, ਢਾਈ ਤਿੰਨ ਪਰਸੈਂਟ, ਉਹ ਹੁਣ ਸਾਢੇ ਸੱਤ ਅੱਠ ਪਰਸੈਂਟ ਵਿਆਜ ਹੈ।
ਹੂੰ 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 ਅੱਛਾ ਜੀ।
ਮਤਲਬ ਬਹੁਤ ਲੋਕਾਂ ਦੇ ਤਾਂ ਨੇ ਘਰ ਮੰਨ ਕੇ ਵੀ ਆਪਣਾ ਵੇਚੇ ਵੀ ਨੇ, ਕਿਉਂ ਕਿਸ਼ਤਾਂ ਬਹੁਤ ਜ਼ਿਆਦਾ ਹੋ ਗਈਆਂ ਬਾਈ, ਮਤਲਬ ਉਨੀ ਉਨੀ ਕਮਾਈ ਹੈ ਨਹੀਂ।
ਹੂੰ ਹੂੰ ਮਿਲੀਅਨ ਤੋਂ ਘੱਟ ਤਾਂ ਕੋਈ ਗੱਲ ਹੀ ਨਹੀਂ ਹੁੰਦੀ ਨਾ ਬਾਈ।
ਹਾਂ, ਮਾ ਮਤਲਬ ਆਮ ਘਰ ਇੱਦਾਂ ਦੇ ਹੋ ਗਏ ਹੁਣ, ਮਤਲਬ ਕਿ ਹੁਣ ਖੈਰ ਥੋੜ੍ਹਾ ਜਿਹਾ ਸਸਤੇ ਹੋ ਗਏ ਘਰ, ਤੇ ਪਰ ਸਸਤਾ ਕੀ ਕਰੂਗਾ ਜਦੋਂ ਆਪਣੇ ਵਿਆਜ ਬਹੁਤ ਜ਼ਿਆਦਾ ਹੈ।
ਹੂੰ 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 ਹੂੰ
ਹਾਂ, ਲੋਨ ਨਹੀਂ ਹੁੰਦੇ ਫਿਰ, ਜਾਂ ਵੀਹ ਪਰਸੈਂਟ ਭਰ ਕੇ ਲੋਨ ਹੁੰਦਾ, ਤੇ ਮਤਲਬ ਥੋੜ੍ਹਾ ਜਿਹਾ ਹਾਰਡ ਹੋਇਆ ਪਿਆ ਇਸ ਵਕਤ।
ਹੂੰ ਹੂੰ ਬਈ ਆਹ ਸਰੋਂ ਕੋਲ ਦੀ ਲੰਘਦੇ ਐ ਨਹੀਂ ਲੱਗਦਾ ਵੀ ਕੋਟ ਸ਼ਮੀਰ ਬੀਜੀ ਜਾਈ ਜਾਂਦੇ ਨੇ।
ਆਏ ਹਾਏ, ਬਿਲਕੁਲ ਬਿਲਕੁਲ, ਹਾਂ, ਪਿੰਡਾਂ ਦੀ ਯਾਦ ਆਉਂਦੀ ਹੈ ਸਰੋਂ ਕਿੰਨੀ।
ਅਹ ਹਲੇ ਤਾਂ ਥੋੜ੍ਹੀ ਜਿਹੀ ਆਪਾਂ ਲੇਟ ਹੋ ਗਏ, ਦਸ ਕੁ ਦਿਨ ਪਹਿਲਾਂ ਬੜੇ ਫੁੱਲ ਸਿਰੇ ਸੀ ਸਰੋਂ ਦੇ।
ਹਾਂ,
ਤੇ ਪਰ ਕਿਆ ਬਾਤ ਹੀ ਆ। ਤੁਸੀਂ ਨਿਊਜ਼ੀਲੈਂਡ 'ਚ ਬਾਈ ਜੇ ਵੈਦਰ ਦੀ ਗੱਲ ਕਰੀਏ, ਕਿਉਂਕਿ ਮੈਂ ਤਾਂ ਇੱਕੋ ਵੈਦਰ 'ਚ ਗਿਆ ਤੇ ਉਸ ਵੈਦਰ 'ਚ ਤਾਂ ਮੈਨੂੰ ਵਧੀਆ ਹੀ ਲੱਗਿਆ ਵੀ ਵੈਦਰ ਵਧੀਆ ਹੀ ਸੀਗਾ, ਪਰ ਉਹ ਐਵਰੇਜ ਵੈਦਰ ਕਿਵੇਂ ਰਹਿੰਦਾ?
ਹੂੰ ਸੋਹਣਾ ਹੁੰਦਾ ਉਧਰ ਸਾਊਥ 'ਚ ਤਾਂ, ਮਤਲਬ ਕਿ ਜਿਵੇਂ ਥੋੜ੍ਹੀ ਠੰਡ ਜ਼ਿਆਦਾ ਹੈ, ਸਨੋ ਹੋ ਵੀ ਪੈਂਦੀ ਹੈ ਕਦੇ ਕਦੇ, ਪਰ ਇੱਧਰ ਆਪਣਾ ਨਾਰਥ ਸਾਈਡ ਵਧੀਆ ਮੌਸਮ ਹੁੰਦਾ।
ਹੂੰ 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 ਹੂੰ
ਮਤਲਬ ਜਿਵੇਂ ਹੁਣ ਜਿਹੜਾ ਹੁਣ ਮੌਸਮ ਸ਼ੁਰੂ ਹੋਇਆ, ਮੈਂ ਠੰਡ ਘੱਟ ਗਈ, ਗਰਮੀ ਸ਼ੁਰੂ ਹੋ ਗਈ ਹੁਣ ਹਲਕੀ ਹਲਕੀ।
ਹੂੰ ਹੂੰ ਹੂੰ।
ਹੁਣ ਤਿੰਨ ਚਾਰ ਮਹੀਨੇ ਮੌਸਮ ਬਹੁਤ ਵਧੀਆ ਰਹੂਗਾ, ਫਰਵਰੀ ਮਾਰਚ ਤੱਕ।
ਨਾਰਥ ਸਾਈਡ ਮੀਨਸ ਆਕਲੈਂਡ ਵਾਲਾ ਪਾਸਾ, ਤੇ ਉਹ ਸਾਊਥ ਦੇ ਕਿਹੜਾ?
ਹਾਂ, ਜਿਹੜਾ ਆਪਣਾ ਵਾਲਾ ਪਾਸਾ ਹੈ ਉਧਰ ਆਪਣਾ ਆਪਣਾ ਜਦੋਂ ਆਪਣਾ ਕ੍ਰਾਈਸਟ ਚਰਚ ਤੋਂ ਸ਼ੁਰੂ ਹੋ ਜਾਂਦਾ, ਕ੍ਰਾਈਸਟ ਚਰਚ, ਆਪਣਾ ਕੁਈਨਸਟਾਊਨ, ਹਾਂ
ਕ੍ਰਾਈਸਟ ਚਰਚ ਵਾਲਾ ਪਾਸਾ। ਹਾਂ, ਉਹ ਹੋ ਗਿਆ ਏਰੀਆ, ਪਰ ਹੈ ਤਾਂ ਚਿੜੀ ਦੇ ਪਹੁੰਚ ਜਿੰਨਾ ਜੇ ਬਈ, ਹਨਾ?
ਐਡਾ ਕਮਲ ਕਿ ਉਹ ਜਿਵੇਂ ਉਰਲਾ ਪਾਸਾ ਜਿਹੜਾ ਨਾਰਥ, ਇਹ ਮੈਨੂੰ ਲੱਗਦਾ ਵੀ ਪੰਜ ਛੇ ਘੰਟੇ 'ਚ ਪੂਰਾ ਹੋ ਜਾਂਦਾ। ਹਾਂ ਹਾਂ, ਗੇੜਾ ਕੱਢਾ ਛੋਟਾ ਹੈ।
ਅੱਛਾ, ਬਾ ਗੇੜਾ ਹੀ ਕੱਢਿਆ ਹੁੰਦਾ ਸਾਰੇ ਵੀ ਸੀ। ਇੱਥੇ ਪੰਜ ਛੇ ਘੰਟੇ ਆਪਾਂ ਕੱਲ੍ਹ ਦੇ ਇੱਥੇ ਉਹੀ ਸੜਕਾਂ ਤੇ ਲਾ।
ਇੱਥੇ ਤਾਂ ਬਹੁਤ ਵੱਡਾ ਬਾਈ।
ਹਾਂ
ਮਤਲਬ ਮੈਂ ਨਾ ਕੱਲ੍ਹ ਦਾ ਦੇਖੀ ਹੈ ਨਾ ਪਰਸੋਂ ਦਾ ਵੀ ਆਪਣੇ, ਹਾਲਾਂਕਿ ਜਿੱਥੇ ਆਪਾਂ ਰਹਿੰਦੇ ਹਾਂ ਉਹ ਜਗ੍ਹਾ ਤਾਂ ਉਹੀ ਸਭ ਤੋਂ ਵਧੀਆ ਹੁੰਦੀ ਹੈ।
ਹਾਂ
ਉਹ ਕਹਿੰਦੇ ਜਿੱਥੇ ਕਹਿੰਦੇ ਵੀ ਰਹੀਏ ਉਹੀ ਜਗ੍ਹਾ ਹੈ ਨਾ ਵਧੀਆ ਹੁੰਦੀ ਹੈ, ਅਤੇ ਜਿ ਜਿੱਥੇ ਖਾਂਦੇ ਹਾਂ ਆਪਾਂ ਅਤੇ ਜਿੱਥੋਂ ਰੋ ਰੋਟੀ ਮਿਲਦੀ ਹੈ ਉਹ ਅਤੇ ਉਹ ਸਥਾਨ ਸਭ ਤੋਂ ਵਧੀਆ ਹੁੰਦਾ।
ਹਾਂ ਹਾਂ ਹਾਂ, ਕੋਈ ਵਧੀਆ ਲੱਗਣ ਲੱਗ ਜਾਂਦੀ ਆ। ਬਿਲਕੁਲ ਬਿਲਕੁਲ।
ਪਰ ਮੈਂ ਸੋਚਦਾ ਆਪਣੇ ਵਾਲੇ ਬੰਦਿਆਂ ਵਾਸਤੇ, ਮਤਲਬ ਕਿ ਜਿਵੇਂ ਪੰਜਾਬੀਆਂ ਵਾਸਤੇ ਆਹ ਆਪਣਾ ਵੈਦਰ ਇੱਥੋਂ ਦਾ ਅਤੇ ਆਹ ਜਿਹੜਾ ਮਾਹੌਲ ਆ, ਖੁੱਲ੍ਹਾ ਮਾਹੌਲ, ਅਤੇ ਇਹ ਸਭ ਤੋਂ ਵਧੀਆ ਹੈ।
ਹੂੰ, ਉਹ ਜ਼ਿਆਦਾ। ਹੂੰ ਵਾਹੀ ਕਰਨ ਨੂੰ ਵੀ ਜੇ ਹੁਣ ਉੱਥੇ ਜ਼ਮੀਨ ਲੈਣ ਦੇ ਤਾਂ ਆਸਟ੍ਰੇਲੀਆ ਨਿਊਜ਼ੀਲੈਂਡ 'ਚ ਬਹੁਤ ਇੱਛੁਕ ਹੁੰਦੇ ਆ, ਪਰ ਅਫੋਰਡ ਕਰਨੀ ਔਖੀ ਆ।
ਬਹੁਤ ਔਖਾ ਹੈ। ਹਾਂ ਬਾਈ, ਜ਼ਮੀਨ ਲੈਣੀ ਤਾਂ ਸੌਖੀ ਹੈ ਪਰ ਖੇਤੀ ਕਰਨੀ ਔਖੀ ਹੈ ਉੱਥੇ।
ਅੱਛਾ।
ਸਮਝ ਨਹੀਂ ਆਉਂਦੀ ਬੰਦਾ ਕੀ ਕਰੇ, ਹੈ ਨਾ। ਉਹ ਜਾਂ ਸਬਜ਼ੀਆਂ ਹੁੰਦੀਆਂ ਅਤੇ ਜਾਂ ਕੀਵੀ ਫਰੂਟ।
ਹੂੰ ਜਾਂ ਕੀਵੀ ਕੂਵੀ ਦੇ
ਕੀਵੀ ਦਾ ਖੈਰ ਬੰਦੇ ਆਪਣੇ ਆਪਣੇ ਬੰਦੇ ਦੇ ਬਹੁਤ ਤਕੜੇ ਫਾਰਮ ਨੇ ਆਪਣੇ ਬਾਈ ਆਪਣਾ ਰੋਮੀ ਵਰਗੇ ਤਕੜੇ ਫਾਰਮ ਉਹਨਾਂ ਦੇ, ਵਧੀਆ ਚੰਗੀ ਮਤਲਬ ਕਿ ਚੰਗਾ ਨਾਂ ਬਣਾਇਆ ਹੋਇਆ।
ਫਾਰਮ ਨਾ। ਹੂੰ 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 ਹੂੰ
ਅਤੇ ਬਾਈ ਆਪਣਾ ਗੋਪਾ ਬਾਈ ਅਤੇ ਬਾਈ ਗੋਪੀ ਤਕੜੇ ਉਹਨਾਂ ਦੇ ਨਾਂ ਨੇ, ਹਾਂ ਚੰਗਾ ਨਾਂ ਕਮਾਇਆ ਹੋਇਆ।
ਹੂੰ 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 ਹੂੰ
ਅਤੇ ਬਾਕੀ ਉਹ ਵੀ ਬਹੁਤੇ ਪੰਜਾਬੀਆਂ ਨੇ ਵਧੀਆ ਨਾਂ ਕਮਾਇਆ, ਜਿਵੇਂ ਬਾਈ ਆਪਣਾ ਤੀਰਥ ਅਟਵਾਲ, ਬਾਈ ਜੱਗੀ ਰਾਮੋਵਾਲੀਆ, ਚੰਗੇ ਨਾਂ ਬਣਾਏ ਹੋਏ ਨੇ।
ਹੂੰ। ਹਾਂ, ਉਹਨਾਂ ਦੇ ਬਹੁਤ ਵੱਡੇ। ਹਾਂਜੀ ਹਾਂਜੀ।
ਅਤੇ ਪਰ ਇਹ ਵੀ ਸਾਰਿਆਂ ਵਾਸਤੇ ਔਖਾ ਹੈ।
ਹੂੰ
ਇੱਥੇ ਮੈਂ ਸੋਚਦਾ ਇੱਥੇ ਵੀ ਜ਼ਮੀਨ ਲੈਣੀ ਵੀ ਸੌਖੀ ਥੋੜ੍ਹੀ ਜਿਹੀ, ਸਸਤੀ ਹੈ ਨਾ।
ਇੱਥੇ ਤਾਂ ਤਕਰੀਬਨ ਪੰਜ ਕੁ ਸਾਲਾਂ 'ਚ ਬਾਈ ਵਧੀਆ ਪੈਰ ਲਾ ਲੈਂਦਾ ਮੈਂ।
ਹਾਂ ਹਾਂ,
ਇਹ ਤਾਂ ਮੈਂ ਤੁਹਾਨੂੰ ਬਥੇਰੇ ਇਹੋ ਜਿਹੇ ਬੰਦੇ ਮਿਲਾ ਦੂੰਗਾ ਜਿਹੜੇ ਸਹੀ ਟਰੈਕ ਚੱਲੇ ਤਾਂ ਪੰਜ ਸਾਲਾਂ 'ਚ ਘਰ ਬਾਹਰ ਬਣਾ ਲਿਆ ਸਾਰਾ ਕੁਛ।
ਬਿਲਕੁਲ ਬਿਲਕੁਲ। ਨਹੀਂ ਮੈਨੂੰ ਲੱਗਿਆ ਵਧੀਆ ਬਾਈ।
ਬਾਈ ਇੱਥੇ ਆ ਏਅਰਪੋਰਟ, ਇੱਥੇ ਛੋਟਾ ਜਿਹਾ ਏਅਰਪੋਰਟ ਆ, ਤੇ ਇੱਥੇ ਜਹਾਜ਼ ਆਉਂਦਾ ਵੀਹ ਕੁ ਪੱਚੀ ਕੁ ਸੀਟਾਂ ਵਾਲਾ।
ਹੂੰ, ਅੱਛਾ ਜੀ, ਅੱਛਾ,
ਇਹ kangroo island 'ਚ ਨਾ ਇੱਕੋ ਹੀ ਜਹਾਜ਼ ਆਉਂਦਾ ਦੋ ਦਿਨ ਹਫ਼ਤੇ 'ਚ, ਤੇ ਉਹ ਦੋ, ਹਾਂਜੀ, ਦੋ ਦਿਨ ਹੀ ਆਉਂਦਾ।
ਹਾਂ, ਅੱਛਾ, ਦੋ ਦਿਨ ਹੀ ਆਉਂਦਾ।
ਤੇ ਇਹਦੀਆਂ ਵੀ ਬੜਾ ਰੌਚਕ ਕਿੱਸੇ ਆ।
ਹੂੰ,
ਉਹ ਹੌਲਾ ਜਿਹਾ ਤੇ ਬਈ ਜਿਵੇਂ ਟਰਾਲੀ 'ਚ ਬੈਠ ਕੇ ਨਹੀਂ ਆਉਂਦਾ ਹੁੰਦਾ ਬੰਦਾ, ਹਾਂ, ਤੇ ਉਹ ਜੇ ਜੇ ਥੋੜਾ ਜਿਹਾ ਉਸ 'ਚ ਵੱਜੇ ਬੱਦਲ ਬੁੱਦਲ 'ਚ, ਤੇ ਜਿਵੇਂ ਸੰਗਲ ਖੜਕਦੇ ਹੁੰਦੇ ਟਰਾਲੀ ਦੇ, ਐਂ ਖੜਕਣ ਲੱਗ ਜਾਂਦਾ।
ਅੱਛਾ, ਆਟੋ ਟੈਪ ਟੈਂਪੂ ਬਸ। ਹਾਂ,
ਉਹ ਮੈਂ ਤਾਂ ਨਹੀਂ ਚੜ੍ਹਦਾ ਚੁੜਦਾ, ਤੇ ਇੱਕ ਵਾਰੀ ਉਹ ਮਨਦੀਪ ਆਪਣਾ ਬਾਈ ਆਇਆ, ਤੇ ਮੈਂ ਮਨਦੀਪ ਨਾਲ ਮੈਂ ਵੀ ਕਿਵੇਂ ਕਹਿੰਦਾ ਬਾਈ ਬਿਜ਼ਨਸ ਕਲਾਸ ਟਿਕਟ ਲੈ ਲੈਂਦੇ ਆ।
ਹੂੰ
ਮੈਂ ਕਿਹਾ ਵੀ ਇਹ ਚ ਬਿਜ਼ਨਸ ਕਲਾਸ? ਕਹਿੰਦਾ ਹਾਂ ਹੈਗੀ ਹੈਗੀ ਆ, ਵੀਹ ਤੀਹ ਡਾਲਰ ਨਾਲ ਬਿਜ਼ਨਸ ਕਲਾਸ ਬਣ ਜਾਂਦੀ, ਉਹ ਸੌ ਦੀ, ਉਹ ਡੇਢ ਸੌ ਦੀ।
ਸੀਟਾਂ ਥੋੜ੍ਹੀਆਂ ਹੁੰਦੀਆਂ।
ਹਾਂ, ਮੈਂ ਫਿਰ ਪੁੱਛਿਆ, ਮੈਂ ਮਨਦੀਪ ਕਿਹੋ ਜਿਹੀ ਸੀ? ਕਹਿੰਦਾ ਬਸ ਕੁਝ ਨਹੀਂ ਬਾਈ, ਮੂਹਰਲੀ ਸੀਟ ਤੇ ਪਾਤਾ, ਕਹਿੰਦੇ ਬਿਜ਼ਨਸ ਕਲਾਸ ਆ, ਹੋਰ ਕੁਝ ਨਹੀਂ।
ਮੂਰੇ ਮੂਰੇ ਬਾਤ ਆ। ਇੱਥੇ ਆਹ ਗੱਲ ਵਧੀਆ ਲੱਗੀ ਮੈਨੂੰ ਬਾਈ, ਜਿਹੜਾ ਇੱਧਰਲਾ ਸਾਈਡ ਆ ਆਈਲੈਂਡ, ਵੀ ਇੱਥੇ ਤੁਸੀਂ ਉਧਰ ਵੱਡੀ ਸ਼ਾਪ ਨਹੀਂ ਖੋਲ ਸਕਦੀ ਕੋਈ, ਜਾਂ ਲੋਕ ਲੋਕਲ ਬਿਜ਼ਨਸ ਨੂੰ ਮਤਲਬ ਕਿ ਪ੍ਰੈਫਰ ਕਰਦੇ ਆ ਨਾ।
ਹਾਂ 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 ਨਾ ਨਾ ਬਾਈ, ਨਾ ਮੈਕਡੋਨਲਡ ਮੁਕਡੋਨਲਡ ਇੱਥੇ ਆਉਣ ਦੇਣ।
ਹਾਂ ਹਾਂ, ਨਾ ਕੱਲ੍ਹ ਦੇ ਦੇਖਿਆ ਨਾ ਇੱਥੇ ਕੇ ਐਫ ਸੀ ਹੈ, ਨਾ ਮੈਕਡੀ ਹੈ, ਜਿਹੜੇ ਲੋਕਲ ਆਪਣਾ ਬਿਜ਼ਨਸ ਹੈ ਉਹਨਾਂ ਦੀ ਹੈਲਪ ਕਰਦੇ ਲੋਕ ਨਾ।
ਨਾ ਨਾ, ਬਸ ਇਹ ਤਾਂ ਗੁੱਸੇ ਮਨਾਉਂਦੇ ਬਾਈ, ਗੁੱਸੇ ਮਨਾਉਂਦੇ ਆ। ਅਸੀਂ ਹੁਣ ਕਈ ਵਾਰੀ ਮੋਟਲ ਬਿਜ਼ਨਸ ਸਾਨੂੰ ਪ੍ਰੋਬਲਮ ਆ ਜਾਂਦੀ ਹੈ ਵੀ ਸਾਨੂੰ ਮੇਨਲੈਂਡ ਤੋਂ ਲਿਆਉਣਾ ਪੈਂਦਾ ਸਮਾਨ, ਤੇ ਇਹ ਨਾਰਾਜ਼ ਹੁੰਦੇ ਆ ਇਸ ਗੱਲ ਤੇ ਵੀ ਬਾਈ ਤੁਸੀਂ ਲੋਕਲ ਤੋਂ ਕਿਉਂ ਨਹੀਂ ਲਿਆ?
ਹਾਂਜੀ ਹਾਂਜੀ। ਹੂੰ।
ਹਾਂ, ਵੀ ਲੋਕਲ ਤੋਂ ਲਓ।
ਨਹੀਂ, ਪ- ਇਹ ਵੱਡੀ ਗੱਲ ਆ ਬਾਈ।
ਹਾਂ, ਇਹ ਇਸ ਚੀਜ਼ ਬਾਈ ਆਪਾਂ ਨਿਊਜ਼ੀਲੈਂਡ ਦੀ ਅੱਜ ਜਿਹੜੀ ਸਾਡੇ ਮੁੰਡਿਆਂ ਦੀਆਂ ਸੂਈਆਂ ਬਹੁਤ ਦੀਆਂ ਨਿਊਜ਼ੀਲੈਂਡ ਤੇ ਅਟਕੀਆਂ ਹੋਈਆਂ।
ਹੂੰ ਹੂੰ।
ਨਿਊਜ਼ੀਲੈਂਡ ਦੇ ਵਿੱਚ ਪਿੱਛੇ ਜੇ ਇੱਕ ਬਾਤ ਚੱਲੀ ਸੀਗੀ ਸਰਕਾਰ ਬੰਨੀਓ ਵੀ ਸਾਰੇ ਪੱਕੇ ਕਰ ਦਿਓ, ਉਹ ਕੀ ਸੌਦਾ ਹੋਇਆ ਸੀ ਐਂ?
ਹਾਂਜੀ ਹਾਂਜੀ। ਉਹ ਕੋਵਿਡ ਵੇਲੇ ਅਸਲ ਵਿੱਚ ਨਾ, ਕੋਵਿਡ ਆਇਆ ਉਦੋਂ ਉਦੋਂ ਆਪਣੇ ਬਹੁਤ ਆਪਣੇ ਏਸ਼ੀਅਨ ਲੋਕਾਂ ਨੇ, ਪੰਜਾਬੀਆਂ ਨੇ, ਇੰਡੀਅਨ ਨੇ ਬਹੁਤ ਹੈਲਪ ਕੀਤੀ ਉਦੋਂ ਬਈ, ਬਹੁਤ ਕੰਮ ਕੀਤੇ।
ਹਾਂ ਹਾਂ ਹੂੰ ਹੂੰ
ਮਤਲਬ ਕਿ ਜੋ ਸਾਰੇ ਲੋਕ ਆਪਣਾ ਘਰਾਂ 'ਚ ਬੰਦ ਹੋ ਗਏ ਸੀ, ਜਿਹੜੇ ਮੇਨ ਕੰਮ ਸੀ ਜਿਵੇਂ ਆਪਣਾ ਦੁੱਧ ਦਾ, ਵੈਜੀਟੇਬਲ ਦਾ ਜਾਂ ਆਪਣਾ ਟਰੱਕ ਦਾ, ਥੋੜੇ ਟਰੱਕਿੰਗ ਦਾ ਕੰਮ ਸੀ, ਸਾਰਾ ਆਪਣੇ ਮੁੰਡਿਆਂ ਨੇ ਕੀਤਾ ਸੀ, ਆਪਣੀਆਂ ਫੈਮਲੀਆਂ ਨੇ, ਕੁੜੀਆਂ ਮੁੰਡਿਆਂ ਨੇ ਬੜਾ ਕੰਮ ਕੀਤਾ।
ਹੂੰ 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 ਹੂੰ
ਫਿਰ ਹਸਪੀਟਲਾਂ 'ਚ ਵੀ ਆਪਣੀਆਂ ਕੁੜੀਆਂ ਆਪਣੀਆਂ ਕੁੜੀਆਂ ਸੀਗੀਆਂ।
ਹੂੰ ਹੂੰ
ਫਿਰ ਉਹ ਇੱਕ ਗੌਰਮੈਂਟ ਨੇ ਉਦੋਂ ਮਤਲਬ ਕਿ ਮਤਲਬ ਕਿ ਤੋਹਫਾ ਦਿੱਤਾ ਸੀ ਵੀ ਜਿਹੜੇ ਬੰਦੇ ਨੇ ਉਦੋਂ ਹਾਰਡ ਵਰਕ ਕੀਤਾ ਵੀ ਇੱਕ ਵਾਰ ਜਿੰਨੇ ਵੀ ਇੱਥੇ ਆਏ ਨੇ ਜਾਂ ਜਿੰਨੇ ਆਪਣਾ ਉਸ ਉਸ ਆਪਣਾ ਦਾਇਰੇ 'ਚ ਆਉਂਦੇ ਆ, ਪੱਕੇ ਕਰਦੇ ਸਾਰਿਆਂ ਨੂੰ।
ਤੋਹਫਾ ਦਿੱਤਾ ਵੀ ਯਾਰ ਬੰਦਿਆਂ ਨੇ ਸਭ ਨੂੰ ਪੱਕੇ ਕਰ। ਹੂੰ ਹੂੰ ਉਹ ਬਹੁਤ ਵਧੀਆ ਹੋਇਆ,
ਉਹ ਵਧੀਆ ਕੰਮ ਕੀਤਾ ਬਾਈ, ਕਿਉਂਕਿ ਉਦੋਂ ਇਹ ਬਹੁਤ ਵੱਡੀ ਗੱਲ ਸੀ। ਇੱਕ ਤਾਂ ਜਿਹੜੇ ਬੰਦੇ ਨੇ ਕੰਮ ਕੀਤਾ ਹਾਰਡ ਟਾਈਮ 'ਚ, ਉਹੀ ਵੀ ਉਹੀ ਬੰਦੇ ਦੇ ਬੀਜਾਂ ਦੀ ਆਪਣਾ ਤਲਵਾਰ ਉਦੋਂ ਲਮਕਦੀ ਸੀ, ਤੇ ਉਹ ਬਹੁਤ ਵੱਡਾ ਕੰਮ ਕੀਤਾ ਸੀ।
ਲਮਕਦੀ ਸੀ। ਹਾਂ, ਫੇਰ ਵੀ ਉਹਨੇ ਕੀਤਾ। ਨਹੀਂ ਨਹੀਂ, ਬਹੁਤ ਵਧੀਆ ਸੀ ਉਹ। ਹੁਣ
ਇਹ ਉਹ ਸਾਰੇ ਸਾਰੇ ਪੱਕੇ ਹੋ ਗਏ ਜਿਹੜੇ ਉਹ ਸੀਗੇ ਇੱਥੇ।
ਹੁਣ ਸਾਡੇ ਤਾਂ ਆਸਟ੍ਰੇਲੀਆ 'ਚ ਇਹ ਆ ਵੀ ਵੱਡੇ ਸ਼ਹਿਰ ਹੋਣ ਕਰਕੇ ਟੈਕਸੀ ਦਾ ਵੀ ਖਾਸਾ ਕੰਮ ਆ ਬਾਈ, ਉਬਰ ਦਾ ਵੀ ਖਾਸਾ ਕੰਮ ਆ, ਰੈਸਟੋਰੈਂਟਾਂ ਦਾ ਵੀ ਖਾਸਾ ਕੰਮ ਆ।
ਹੂੰ।
ਹੁਣ ਜਿਹੜੇ ਉੱਥੇ ਜਾਂਦੇ ਆ ਸਟੂਡੈਂਟ ਨਵੇਂ, ਫਿਰ ਉੱਥੇ ਕਿਹੋ ਜਿਹੇ ਕੰਮ ਆਪਦੀਆਂ ਕੋਈ ਇੰਡਸਟਰੀ ਇੰਡਸਟਰੀ ਹੈਗੀ?
ਉੱਥੇ ਨਾ ਉਬਰ ਪਹਿਲਾਂ ਸੀਗੀ, ਪਹਿਲਾਂ ਜਿਹੜੇ ਮੁੰਡੇ ਪੜ੍ਹਨ ਵਾਸਤੇ ਉਹ ਵੀ ਚਲਾ ਸਕਦੇ ਸੀ, ਪਰ ਹੁਣ ਔਖਾ ਕਰਤਾ।
ਹੂੰ ਹੂੰ
ਹੁਣ ਉਬਰ ਜਿਹੜੇ ਪੀ ਆਰ ਬੰਦੇ ਸ਼ਾਇਦ ਉਹੀ ਚਲਾ ਸਕਦੇ ਆ, ਤੇ ਬਾਕੀ ਉਹ ਵੀਹ ਘੰਟੇ ਵਾਲਾ ਕੰਮ ਹੁੰਦਾ ਜਿਵੇਂ ਉਬਰ ਈਟ ਦਾ ਸ਼ਾਇਦ ਹੈਗਾ ਕੰਮ।
ਅੱਛਾ ਅੱਛਾ, ਉਹ ਵੀ ਹਾਂ। ਹੂੰ
ਬਾਕੀ ਫੂਡ ਦੀਆਂ ਹੋਰ ਸਾਈਟਾਂ ਬਹੁਤ ਆ ਗਈਆਂ ਹੁਣ।
ਹੂੰ ਹਾਂ, ਉਹਦਾ ਉਹਨਾਂ ਨਾਲ ਜੁੜ ਜਾਂਦੇ ਆ।
ਹਾਂ, ਕੰਮ ਹੈ ਤਾਂ ਹੈਗਾ, ਪਰ ਹੁਣ ਕੰਮ ਘੱਟ ਗਿਆ ਬਾਈ, ਕਿਉਂਕਿ ਨਾ ਜਦੋਂ ਪਿੱਛੇ ਆਪਣਾ ਵਰਕ ਵੀਜ਼ੇ ਖੋਲ੍ਹੇ ਨੇ, ਬਹੁਤ ਵਰਕ ਪਰਮਿਟ ਦਿੱਤੇ ਆ, ਉਦੋਂ ਮਤਲਬ ਕਿ ਜਿਵੇਂ ਲੋਕ ਜਿਵੇਂ ਮਤਲਬ ਕੰਮ ਥੋੜ੍ਹਾ ਸੀਗਾ, ਬੰਦੇ ਜ਼ਿਆਦੇ ਹੋ ਗਏ, ਉਸ ਕੰਮ ਨੇ ਮਤਲਬ ਕਿ ਥੋੜ੍ਹਾ ਜਿਹਾ ਕੰਮ ਹਾਰਡ ਕਰਤਾ।
ਹੂੰ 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 ਦਿੱਤੇ ਆ ਜੀ, ਟੁੱਟ ਕੇ ਪੈ ਗਏ।
ਪਰ ਇਹ ਹੈ ਵੀ ਹੁਣ ਪੀ ਆਰ ਹੋਣ ਸਾਰ ਕੋਸ਼ਿਸ਼ ਇਹ ਕਰਦੇ ਵੀ ਇੱਥੇ ਆ ਜਾਈਏ ਆਪਣਾ ਆਸਟ੍ਰੇਲੀਆ।
ਹੂੰ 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 ਹੂੰ
ਵੀ ਇੱਕ ਤਾਂ ਉਮਰ ਜੰਗ ਇਹ ਹੁਣ 'ਚ ਬੰਦਾ ਸੋਚਦਾ ਯਾਰ ਵੀ ਵੀ ਪੈਸੇ ਕਮਾਉਣ ਦੀ ਉਮਰ ਹੈ, ਵੀ ਆਪਾਂ ਕਿਉਂ ਨਾ ਵੀ ਉਹ ਥਾਂ 'ਤੇ ਜਾ ਕੇ ਜਿੱਥੇ ਪੈਸਾ ਜ਼ਿਆਦਾ ਬਣਦਾ ਹੈ ਨਾ।
ਹੂੰ ਹੂੰ
ਮਤਲਬ ਰਹਿ- ਆਪਣੇ ਰਹਿਣ ਵਾਸਤੇ ਨੋ ਡਾਊਟ, ਰਹਿਣ ਵਾਸਤੇ ਮਤਲਬ ਕਿ ਸਾਰੀ ਦੁਨੀਆ ਨੂੰ ਨਿਊਜ਼ੀਲੈਂਡ ਸੋਹਣਾ ਹੈ ਬੈਸਟ।
ਬਹੁਤ ਸੋਹਣਾ। ਮੈਂ ਇੱਕ ਚੀਜ਼ ਨੋਟ ਕਰੀ ਸੀ ਬਾਈ, ਜਦੋਂ ਮੈਂ ਗਿਆ ਨਾ ਨਿਊਜ਼ੀਲੈਂਡ, ਉਦੋਂ ਮੈਂ ਦੇਖਿਆ ਇੱਕ ਥਾਂ ਤੇ ਤੁਹਾਡੇ ਆਕਲੈਂਡ ਦੇ ਬਾਜ਼ਾਰ 'ਚ ਪੰਜਾਬੀ 'ਚ ਵੀ ਬੋਰਡ ਲੱਗੇ ਹੋਏ ਸੀ, ਹਨਾ।
ਲੱਗੇ ਲੱਗੇ ਹੋਏ, ਹਾਂਜੀ।
ਇਹ ਇੰਗਲੈਂਡ ਤੋਂ ਬਾਅਦ ਮੈਂ ਪਹਿਲੀ ਦੂਜੀ ਥਾਂ ਤੇ ਦੇਖਿਆ ਵੀ ਕੋਈ ਐਂ ਪੰਜਾਬੀ 'ਚ, ਜਿਵੇਂ ਦੁਕਾਨਾਂ ਤੇ, ਚਲੋ ਕੈਨੇਡਾ 'ਚ ਹੋ ਗਿਆ, ਸਾਰਾ ਕੁਝ ਹੋ ਗਿਆ, ਪਰ ਨਿਊਜ਼ੀਲੈਂਡ 'ਚ ਉਨੀ ਐਕਸਪੈਕਟੇਸ਼ਨ ਨਹੀਂ ਹੈਗੀ।
ਹਾਂ ਹਾਂ, ਲੱਗੇ ਹੋਏ ਨੇ, ਇੱਕ ਦੋ ਗਲੀਆਂ ਦੇ ਵੀ ਨਾਂ ਹੈਗੇ ਪੰਜਾਬੀ ਚ।
ਅੱਛਾ ਜੀ, ਪੰਜਾਬੀ 'ਚ ਨਾ ਹੈਗੇ।
ਹਾਂ ਹਾਂਜੀ ਹਾਂ
ਤੇ ਉੱਥੇ ਹੁਣ ਜੇ ਕਲਚਰਲ ਦੀ ਗੱਲ ਕਰੀਏ ਬਾਈ, ਕਲਚਰਲ ਐਕਟੀਵਿਟੀ, ਹੁਣ ਤੁਸੀਂ ਇੱਥੇ ਆਏ ਹੋ ਸਾਡੇ, ਅਹ, ਕਿੰਨੇ ਵਾਰੀ ਅੱਠ ਸੱਤ ਗੇੜੇ ਲਾ ਗਏ ਹੋ, ਮੇਲੇ ਹਰ ਵੀਕਐਂਡ ਤੇ ਮੇਲਾ ਹੁੰਦਾ ਹੁੰਦਾ, ਦੇਖਿਆ ਤੁਸੀਂ ਕਿੰਨੀਆਂ ਗੇਮਾਂ ਵੱਡੀਆਂ ਹੋਊਗੀਆਂ, ਕਿੰਨਾ ਉਵੇਂ ਕਿੰਨੀਆਂ ਕਲਚਰਲ ਐਕਟੀਵਿਟੀਆਂ ਤੇ।
ਹਾਂਜੀ ਹਾਂਜੀ ਹਾਂ ਹੂੰ, ਹਾਂ। ਹੁਣ ਹੁਣ ਹੋਣ ਲੱਗ ਗਿਆ ਬਾਈ।
ਅੱਛਾ ਜੀ।
ਹੁਣ ਮੰਨ ਕਿ ਜਿਵੇਂ ਵਿਸਾਖੀ, ਦੀਵਾਲੀ, ਪਹਿਲਾਂ ਵਿਸਾਖੀ ਦਾ ਜਾਂ ਦੀਵਾਲੀ ਦਾ ਇੱਕੋ ਹੀ ਮੇਲਾ ਹੁੰਦਾ ਸੀ ਸੀ ਸਿਟੀ 'ਚ।
ਹੂੰ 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 ਹੂੰ
ਹੁਣ ਮੰਨ ਕੇ ਖਾਸੇ ਹੋਣ ਲੱਗ ਗਏ, ਮਤਲਬ ਜਿਵੇਂ ਮਣਕੌ ਵੀ ਹੋਣ ਲੱਗ ਗਿਆ, ਪਾਪਾ ਟੋਟੇ ਹੋਣ ਲੱਗ ਗਿਆ, ਆਪਣੇ ਪੰਜਾਬੀ ਕਰਨ ਲੱਗ ਗਏ, ਹਨਾ।
ਹੂੰ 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 ਹੂੰ
ਤੇ ਅਹ, ਆਪਣਾ ਉਹ ਵੀ ਮੇਲੇ ਹੋਣ ਲੱਗ ਗਏ ਵਿਸਾਖੀ ਦੇ।
ਹੂੰ
ਹੁਣ ਸਭ ਤੋਂ ਜਿਹੜਾ ਅਹ, ਵੱਡਾ ਇਵੈਂਟ ਹੋਣ ਲੱਗਿਆ, ਸਿੱਖ ਗੇਮਾਂ ਹੋਣ ਲੱਗ ਗਈਆਂ ਇੰਡੀਆ।
ਹੂੰ ਤੇ ਗੇਮਾਂ ਉੱਥੇ ਆਉਣ ਲੱਗ ਗਈਆਂ।
ਬਹੁਤ ਸੋਹਣਾ, ਮਤਲਬ ਕਿ ਦੋ ਦੋ ਦਿਨ ਦਾ ਖੇਡ ਮੇਲਾ ਹੁੰਦਾ ਸਿੱਖ ਗੇਮਾਂ, ਉਹ ਬੜਾ ਸੋਹਣਾ ਹੁੰਦਾ ਕੰਮ, ਮਤਲਬ ਕਿ ਸਾਰਾ ਜਿੱਥੇ ਜਿੱਥੇ ਜਿੰਨੇ ਪੰਜਾਬੀ ਰਹਿੰਦੇ ਨਿਊਜ਼ੀਲੈਂਡ ਦੇ, ਉਹ ਉਹ ਸਾਰੇ ਕੋਈ ਆਪਣੇ ਕੋਨੇ ਕੋਨੇ ਤੋਂ ਆਏ ਹੁੰਦੇ ਨੇ ਜੀ।
ਹੂੰ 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 ਹੂੰ
ਉਹ ਬਹੁਤ ਸੋਹਣਾ ਇਵੈਂਟ ਹੈ।
ਹੂੰ
ਪਰ ਹੁਣ ਹੋਣ ਲੱਗ ਗਏ ਮੇਲੇ ਬਾਈ, ਜਿਵੇਂ ਆਪਾਂ ਪੰਜਾਬੀਆਂ ਦੀ ਪਾਪੂਲੇਸ਼ਨ ਵੱਧਦੀ ਜਾਂਦੀ ਹੈ,
ਯਾਨੀ ਕਿ ਉਵੇਂ ਸਟਾਲਾਂ ਸਟੂਲਾਂ ਲੱਗਦੀਆਂ, ਸਾਰਾ ਕੁਛ, ਹਾਂ, ਲੰਗਰ ਚੱਲਦੇ ਆ।
ਲੱਗਣ ਲੱਗ ਗਏ। ਉਹੀ ਜਿਵੇਂ ਅ, ਲੰਗਰ, ਪੀਜ਼ਿਆਂ ਦੇ, ਜਲੇਬੀਆਂ, ਪਕੌੜੇ, ਪੂਰਾ ਕੰਮ ਨਿਪਟਿਆ ਹੋਇਆ।
ਹੂੰ ਹੂੰ ਨਵੀਂ ਜਨਰੇਸ਼ਨ, ਜਾਣੀ ਕਿ ਬਸ ਮੇਰਾ ਤਾਂ ਕਹਿੰਦਾ ਸੀ ਵੀ ਨਵੀਂ ਜਨਰੇਸ਼ਨ ਜਿਹੜੀ ਸਾਡੀ ਉੱਥੇ ਪੰਜਾਬੀ ਸਕੂਲ, ਕੋਈ ਪੰਜਾਬੀ ਨਾਲ ਜੋੜਨ ਦੇ ਹੋਰ ਤਰੀਕੇ।
ਬਹੁਤ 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 ਕੋਸ਼ਿਸ਼ ਹੋ ਰਹੀ ਹੈ, ਜਿਵੇਂ ਹਰੇਕ ਗੁ- ਗੁਰੂ ਘਰ 'ਚ ਪੰਜਾਬੀ ਦੀਆਂ ਮਤਲਬ ਕਿ ਸਕੂਲ ਖੁੱਲ੍ਹੇ, ਕਲਾਸਾਂ ਲੱਗਦੀਆਂ।
ਹਾਂ ਹਾਂ
ਜਿਵੇਂ ਹੁਣ ਆਪਣਾ ਸਾਡਾ ਜਿਹੜਾ ਸਭ ਤੋਂ ਵੱਡਾ ਗੁਰੂ ਘਰ ਹੈ ਆਪਣਾ ਟੱਕ ਨਹੀਂ, ਤੇ ਉੱਥੇ ਤਾਂ ਮਤਲਬ ਕਿ ਬਹੁਤ ਵੱਡਾ ਖੈਰ ਇਹ ਮ- ਕਰਤਾ ਆਪਣਾ, ਮਤਲਬ ਕਿ ਪੰਜਾਬੀ ਸਕੂਲ ਖੁੱਲ੍ਹ ਗਿਆ ਤੇ ਆਪਣਾ ਕਲਾਸਾਂ ਲੱਗਦੀਆਂ ਵੀਕਐਂਡ ਤੇ, ਗੇਮਾਂ ਬਹੁਤ ਵਧੀਆ ਹੋਣ ਲੱਗ ਗਈਆਂ, ਗਰਾਊਂਡ ਬਹੁਤ ਵਧੀਆ ਬਣ ਗਿਆ ਉੱਥੇ।
ਹੂੰ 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 ਹੂੰ
ਬਾਕੀ ਸਾਰੇ ਗੁਰੂ ਘਰਾਂ 'ਚ ਮਤਲਬ ਕਿ ਕਲਾਸਾਂ ਲੱਗਣ ਲੱਗ ਗਈਆਂ ਵੀਕਐਂਡ ਤੇ ਜਾਂ ਸ਼ਾਮ ਨੂੰ।
ਹੂੰ। ਨਹੀਂ, ਬਹੁਤ ਵਧੀਆ। ਮੈਂ ਹੁਣ ਦੇਖਿਆ ਵੀ ਐਕਟੀਵਿਟੀਆਂ ਜਦੋਂ ਕਹਿੰਦੇ ਨਹੀਂ ਹੁੰਦੇ, ਚਲੋ ਫੋਲੋ ਅਪ ਸਹੀ, ਆਸਟ੍ਰੇਲੀਅਨ ਸਿੱਖ ਗੇਮਾਂ ਸੀ ਉੱਥੇ ਚੱਲ ਪਈਆਂ, ਤੇ ਮੈਂ ਦੇਖ ਰਿਹਾ ਬਹੁਤ ਸਾਰੀਆਂ ਐਕਟੀਵਿਟੀਜ਼ ਹੁਣ ਉੱਥੇ ਚੱਲਦੀਆਂ।
ਹਾਂ ਹਾਂ ਹਾਂ
ਸਾਡੇ ਤਾਂ ਹੁਣ ਚਲੋ ਆਸਟ੍ਰੇਲੀਆ 'ਚ ਤਾਂ ਇਹ ਸੁੱਖ ਹੋ ਗਿਆ ਵੀ ਜਿਵੇਂ ਪਹਿਲਾਂ ਇੰਗ- ਕੈ- ਇੰਗਲੈਂਡ ਸੀ ਵੀ ਕੋਈ ਚੀਜ਼ ਦੀ ਭੁੱਖ ਜੀ ਨਹੀਂ ਰਹੀ, ਇੰਗਲੈਂਡ ਵਾਲਿਆਂ ਨੂੰ ਸਭ ਮਿਲਣ ਲੱਗ ਗਿਆ।
ਹੂੰ
ਪਹਿਲੇ ਪਹਿਲੇ ਬੈਚ ਨੂੰ ਹੁੰਦਾ ਇੱਥੇ ਜੀ ਗੋਲ ਗੱਪੇ ਨਹੀਂ ਮਿਲਦੇ ਤੇ ਫਲਾਨਾ ਨਹੀਂ ਮਿਲਦਾ, ਉਹ ਚੀਜ਼ਾਂ ਚੋਂ ਨਿਕਲ ਗਏ, ਰਾਸ਼ਨ ਰੂਸ਼ਨ ਸਭ ਕੁਝ।
ਹਾਂ ਹੂੰ ਹੂੰ ਨਹੀਂ ਨਿਕਲ ਗਏ। ਹੂੰ
ਹੁਣ ਤਾਂ ਇਹ ਵੀ ਸਾਡੇ ਤਾਂ ਤੁਸੀਂ ਜੇ ਲਾਇਬ੍ਰੇਰੀ 'ਚ ਵੀ ਜਾਓ ਕਿਸੇ 'ਚ, ਤੇ ਜਿਹੜੀ ਮਰਜ਼ੀ ਪੰਜਾਬੀ ਕਿਤਾਬ ਦਾ ਨਾਂ ਲੈ ਦਿਓ, ਲੈ ਕੇ ਦੇ ਦਿੰਦੇ ਆ।
ਹੂੰ ਹੈਗੀ ਹੈਗੀ ਹੁਣ ਉਹ ਉੱਥੇ ਵੀ ਹੈਗਾ ਬਾਈ।
ਹਾਂ,
ਉੱਥੇ ਹੁਣ ਨਿਊਜ਼ੀਲੈਂਡ ਪਾਪਾ ਤੋਂ ਜਿਹੜੀਆਂ ਮੇਨ ਲਾਇਬ੍ਰੇਰੀਆਂ ਵੱਡੀਆਂ, ਉੱਥੇ ਆਪਣੇ ਪੰਜਾਬੀ ਦੀਆਂ ਕਿਤਾਬਾਂ ਹੈਗੀਆਂ, ਉਸ ਹੈਗੀਆਂ।
ਹਾਂਜੀ ਹਾਂਜੀ ਹਾਂ। ਅੱਛਾ ਜੀ।
ਤੇ ਬਾਕੀ ਹੁਣ ਗੁਰੂ ਘਰਾਂ 'ਚ ਲਾਇਬ੍ਰੇਰੀ ਹੈਗੀ ਤੁਹਾਨੂੰ ਪਤਾ ਹਨਾ।
ਹੂੰ, ਸਾਡੇ ਤਾਂ ਇੱਥੇ ਹੁਣ ਹੂੰ ਇੱਥੇ ਤਾਂ ਸਟਾਲਾਂ ਸਟੂਲਾਂ ਬਹੁਤ ਜਵਾਨ ਲਾਉਣ ਲੱਗ ਗਏ ਮੁੰਡੇ ਕੁੜੀਆਂ, ਕਿਤਾਬਾਂ ਵਾਧੂ ਮਿਲਦੀਆਂ। ਫਿਰ ਉਹ ਜਦੋਂ ਸ- ਅਸੀਂ ਜਿਵੇਂ ਹੁਣ ਰੇਡੀਓ ਜਰੀਏ, ਟੀਵੀ ਜਰੀਏ ਕਿਹੜੀ ਕਿਤਾਬਾਂ ਨੂੰ ਪ੍ਰਮੋਟ ਕਰਦੇ ਹਾਂ, ਤੇ ਪਰ ਉਹ ਕਿਤਾਬ ਮਿਲਦਾ ਨਹੀਂ, ਮਿਲਦੀ ਨਹੀਂ।
ਹੂੰ ਹੂੰ
ਫਿਰ ਹੁਣ ਸਾਡੇ ਉਹ ਨਹੀਂ ਰਿਹਾ। ਹੁਣ ਜੇ ਕੋਈ ਕਿਤਾਬਾਂ ਦੀ ਅਸੀਂ ਗੱਲ ਜ਼ਿਕਰ ਕਰਦੇ ਹਾਂ ਤਾਂ ਦਸ ਤਾਂ ਥਾਂ ਤੇ ਸਟਾਲਾਂ ਸਟੂਲਾਂ ਲੱਗਦੀਆਂ, ਮਿਲ ਜਾਂਦੀਆਂ ਚੀਜ਼ਾਂ ਸਾਰਾ ਕੁਝ ਨਾ, ਇਹ ਚੀਜ਼ਾਂ ਬ-
ਬਈ ਤੁਹਾਡੇ ਕੋਲ ਤੁਹਾਡੇ ਕੋਲ ਅਸਲ ਵਿੱਚ ਆਪਣਾ ਟਾਈਮ ਵੀ ਹੈਗਾ।
ਹਾਂ,
ਬਾਕੀ ਜਗ੍ਹਾ ਮੈਂ ਦੇਖ ਤਿੰਨ ਚਾਰ ਦਿਨ ਦੇਖੀ ਹੈ ਨਾ, ਤੁਸੀਂ ਕੰਮ ਉਹਦਾ ਕੀਤਾ ਨਹੀਂ ਕੋਈ।
ਸਭ ਵਕਤ ਹੀ ਹੈ ਸਾਡੇ ਕੋਲੇ।
ਤੇ ਇਹ ਤੁਹਾਡੇ ਖੁੱਲ੍ਹਾ ਟਾਈਮ ਹੈਗਾ ਇੱਥੇ।
ਹਾਂ ਹਾਂ
ਉੱਥੇ ਨਾ ਅਸਲ ਵਿੱਚ ਇਹੋ ਜਿਹੀਆਂ ਚੀਜ਼ਾਂ ਕਰਨ ਦੇ ਨਾਲ ਨਾਲ ਆਪਣਾ ਕੰਮ ਵੀ ਕਰਨਾ ਪੈਂਦਾ ਬੰਦੇ ਨੂੰ।
ਹਾਂ, ਇਸ ਕਰਕੇ ਤਾਂ ਹਾਂ, ਇੱਕ ਦਿਨ ਨਿਕਲਦਾ ਇਹ ਕੰਮ ਔਖਾ।
ਜੇ ਬੰਦਾ ਛੇ ਦਿਨ ਕੰਮ ਕਰਦਾ, ਇੱਕ ਦਿਨ ਨਹੀਂ ਨਿਕਲਦਾ ਬੰਦੇ ਨੂੰ, ਹਨਾ। ਹਾਂ।
ਨਹੀਂ ਨਹੀਂ, ਬਹੁਤ ਵਧੀਆ ਵੈਸੇ। ਪਰ ਮੈਂ ਵੀ ਇਹੀ ਗੱਲ ਕਹਿਣਾ ਹੁੰਦਾ ਬਾਈ, ਮੈਨੂੰ ਜੋ ਸਵਾਲ ਪੁੱਛਦੇ ਆ ਵੀ ਤੂੰ ਇੰਨੇ ਮੁਲਕਾਂ 'ਚ ਜਾ ਆਇਆ, ਤੇ ਮੈਨੂੰ ਨਾ ਪਹਿਲਾਂ ਪਿਛਲੇ ਸਾਲ ਤੱਕ ਭੁਲੇਖਾ ਸੀ ਸਵਿਟਜ਼ਰਲੈਂਡ ਦਾ ਵੀ ਸਵਿਟਜ਼ਰਲੈਂਡ ਬਹੁਤ ਸੋਹਣਾ, ਤੇ ਵੀ ਮੈਂ ਸੋਚਦਾ ਸੀ ਵੀ ਨਿਊਜ਼ੀਲੈਂਡ ਹੀ ਸੋਹਣਾ।
ਹੂੰ ਹੂੰ
ਤੇ ਮੈਂ ਸਵਿਟਜ਼ਰਲੈਂਡ ਗਿਆ, ਨੋ ਡਾਊਟ ਸੋਹਣਾ ਮੁਲਕ ਆ, ਸਾਰੇ ਕਿਤੇ ਬਹੁਤ ਸੋਹਣਾ, ਪਰ ਫੇਰ ਵੀ ਮੇਰਾ ਕਿਤੇ ਨਾ ਕਿਤੇ ਜਿਵੇਂ ਉਹ ਬਾਦਲ ਵਾਲੀ ਗੱਲ ਹੁੰਦੀ ਹੈ ਵੀ ਸਾਲਾ ਫੋੜ ਤਾਂ ਫੋੜ ਹੀ ਆ।
ਬਸ ਬਸ।
ਤੇ ਉਹ ਫਿਰ ਮੈਨੂੰ ਮੈਨੂੰ ਵੀ ਇਹੀ ਲੱਗਿਆ ਯਾਰ ਵੀ ਨਹੀਂ ਯਾਰ, ਨਿਊਜ਼ੀਲੈਂਡ ਨਿਊਜ਼ੀਲੈਂਡ ਹੀ ਸੋਹਣਾ।
ਹਾਂ, ਨਹੀਂ ਨਹੀਂ, ਇੱਕ ਨੋ ਡਾਊਟ ਮਤਲਬ ਕਿ ਬਹੁਤ ਸੋਹਣਾ ਬਾਈ ਮਤਲਬ।
ਹਾਂ, ਕ੍ਰਾਈਮ ਕੰਨੀਓ ਵੀ ਬਹੁਤ ਬਚਿਆ ਹੋਇਆ, ਕੁਆਇਟ ਆ।
ਹਾਂ, ਕ੍ਰਾਈਮ ਮਨ ਆਹ ਨਿੱਕਾ ਮੋਟਾ ਹੁੰਦਾ ਵੀ ਚੋਰੀਆਂ ਚਾਰੀਆਂ ਹੋ ਗਈਆਂ ਤੇ ਉਹ ਨਹੀਂ ਹੈਗਾ।
ਹਾਂ ਹਾਂ, ਮੇਨ ਬੜਾ ਵੱਡਾ ਕ੍ਰਾਈਮ ਨਹੀਂ ਹੈਗਾ
ਹਾਂ, ਨਹੀਂ ਸੋਹਣਾ ਬਾਈ, ਬਹੁਤ ਸੋਹਣਾ ਜੀ। ਅਸੀਂ ਵੀ ਹੁਣ ਉੱਥੇ ਨਾ ਟਾਊਨ, ਪੇਂਡੂ ਟਾਊਨ 'ਚ ਰਹਿੰਦੇ ਹਾਂ ਆਪਣੇ ਟੇਕ ਕੁਆਟਾ।
ਏਰੀਏ 'ਚ। ਹਾਂ ਹਾਂ।
ਮਤਲਬ ਸ਼ਾਮ ਨੂੰ ਮਤਲਬ ਕਿ ਵੀ ਕੋਈ ਆਪਣਾ ਟਾਵਾਂ ਟੱਲਾ ਬੰਦਾ ਮਿਲਦਾ, ਵਧੀਆ ਮਾਹੌਲ ਹੁੰਦਾ, ਮਤਲਬ ਸ਼ਾਂਤੀ ਜੀ ਨਾ।
ਹੂੰ। ਹਮ, ਦੇਖੋ, ਜਿਹਨੇ ਤਾਂ ਫੈਮਿਲੀ ਨਾਲ ਰਹਿਣਾ ਤੇ ਪਰਿਵਾਰ ਨੂੰ ਸਮਾਂ ਦੇਣਾ, ਉਹਦੇ ਲਈ ਤਾਂ ਉਹ ਉਦੋਂ ਪ੍ਰਾਈਮ ਚੀਜ਼ ਨਹੀਂ।
ਹਾਂਜੀ ਹਾਂਜੀ।
ਜਿਹਨੇ ਇੱਕ ਦੌੜ ਦਾ ਹਿੱਸਾ ਬਣਨਾ, ਉਹਦਾ ਕੋਈ ਉਹੀ ਨਹੀਂ ਹੈਗਾ, ਤੋੜ ਹੀ ਨਹੀਂ।
ਨਹੀਂ, ਬਹੁਤ ਵਧੀਆ ਬਾਈ ਜੀ। ਨਾ ਨਾ, ਉਹ
ਉਹ ਤਾਂ ਫਿਰ ਮੂੰਹ ਤੇ ਹਰੇਕ ਦੇ ਕੁਐਸਚਨ ਮਾਰਕ ਹੀ ਹੁੰਦਾ ਤੁਹਾਡੇ ਕਹਿਣ ਵਾਂਗੂ।
ਬਾਈ ਜਿੰਨਾ ਮਰਜ਼ੀ ਤੂੰ ਭੱਜ ਲਓ, ਹਨਾ, ਪਰ ਮੈਂ ਕਹਿੰਦਾ ਵੀ ਲਾਈਫ ਇਹ ਇੰਨੀ ਕੁ ਹੋਵੇ ਵੀ ਕਿਸੇ ਦਾ ਦਵਾਨੀ ਦੇਣੀ ਨਾ ਹੋਵੇ ਤੇ ਘਰੇ ਸੁੱਖ ਸ਼ਾਂਤੀ ਹੋਵੇ, ਓਨੀ ਕਮਾਈ ਹੋਵੇ ਜਿੰਨਾ ਕੁ ਆਪਣਾ ਖਰਚ ਹੈ ਨਾ, ਖਾ ਪੀ ਲਏ, ਤੇ ਬਾਕੀ ਤਾਂ ਨਾਲ ਤਾਂ ਕੋਈ ਜਾਣਾ ਨਹੀਂ।
ਹਾਂ, ਬਸ ਬਸ ਬਸ, ਖਾ ਪੀ ਲੈ ਬਸ, ਬਸ ਕੁਛ ਨਹੀਂ ਜਾਣਾ ਬਈ।
ਦੇਖੋ, ਵੱਡੇ ਵੱਡੇ ਰਾਜੇ ਮਹਾਰਾਜੇ ਤੁ- ਤੁਰ ਗਏ, ਉਹ ਜਾਇਦਾਦਾਂ ਇੱਥੇ ਹੀ ਪਈਆਂ, ਉਹ ਜ਼ਮੀਨਾਂ ਉਹ ਇੱਥੇ ਹੀ ਪਈਆਂ, ਹਲੇ ਵੀ ਦੇਖਦੇ ਹਾਂ ਆਪਾਂ ਨਾ।
ਤੁਰ ਗਏ, ਤੁਰ ਗਏ। ਬਿਲਕੁਲ।
ਤੇ ਬਾਕੀ ਹਰ ਹਰ ਬੰਦੇ ਦੀ ਆਪਦੀ ਆਪਦੀ ਉਹ ਫੀਲਿੰਗ ਆ ਨਾ, ਜਿਹਨੂੰ ਕਿਸੇ ਨੂੰ ਲੋੜ ਵੱਧ ਹੈ, ਕਿਸੇ ਨੂੰ ਘੱਟ।
ਫੀਲਿੰਗ ਆ। ਹਾਂ।
ਹੁਣ ਬਹੁਤ ਮੁੰਡੇ ਕੁੜੀਆਂ ਨੂੰ ਇਹ ਜਿਹੇ ਜਿਹੜੇ ਬਹੁਤ ਮਿਹਨਤੀ ਨੇ ਬ- ਜਵਾਕ, ਵੀ ਕੁੜੀ ਸਾਡੇ ਮੈਂ ਜਾਣ ਪਛਾਣ ਚੋਂ ਹੈਗੀ, ਜਦੋਂ ਉੱਥੇ ਬੰਦੇ ਕਰਦੇ ਨਾ ਆਪਣੇ ਪੰਜਾਬ 'ਚ ਵੀ ਬਾਹਰ ਕੀ ਰੱਖ- ਰੱਖਿਆ ਜੀ, ਉਦੋਂ ਮੇਰੇ ਮੇਰੇ ਕੁੜੀ ਸਾਹਮਣੇ ਆ ਜਾਂਦੀ ਉਹ।
ਹੂੰ ਹੂੰ ਹੂੰ
ਉਹ ਕੁੜੀ ਜਦੋਂ ਦੀ ਆਈ ਇੱਥੇ ਬਈ ਘਰੋਂ, ਮਤਲਬ ਕਿ ਉਹ ਆਪਣੇ ਪੇਪਰ ਮੈਰਿਜ ਕਰਕੇ ਆਈ ਸੀ ਉਹ, ਤੇ ਉਹ ਕੁੜੀ ਨੇ ਮੇਰੇ ਦੇਖਦੇ ਦੇਖਦੇ ਇੰਨੀ ਮਿਹਨਤ ਕੀਤੀ, ਇੱਥੇ ਵੀ ਘਰ ਬਣਾਇਆ।
ਹੂੰ ਹੂੰ ਹੂੰ
ਉੱਥੇ ਇੰਡੀਆ ਉਹਦੇ ਡੈਡੀ ਨੇ ਮਤਲਬ ਕਿ ਦੋ ਢਾਈ ਕਿੱਲੇ ਜ਼ਮੀਨ ਗਹਿਣੇ ਰੱਖ ਕੇ ਭੇਜਿਆ ਸੀ, ਉਹ ਜ਼ਮੀਨ ਛੁਡਾ ਕੇ ਉੱਥੇ ਜ਼ਮੀਨ ਹੋਰ ਲੈਤੀ, ਕੋਠੀ ਪਾਤੀ ਇਹਦੇ ਪਿਓ ਵਾਸਤੇ, ਗੱਡੀ ਲੈਤੀ।
ਹੂੰ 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 ਹੂੰ।
ਉਦੋਂ ਬੜਾ ਮਨ ਖੁਸ਼ ਹੁੰਦਾ ਵੀ ਯਾਰ ਜਵਾਕ ਆਪਣੇ ਵੀ।
ਹਾਂ ਵੀ ਕੀ ਕਿੰਨਾ ਉਹ ਕਰ ਰਹੇ ਦੇਖੋ।
ਹਾਂ, ਬਿਲਕੁਲ।
ਨਹੀਂ ਬਿਲਕੁਲ ਜੀ, ਇਸ ਗੱਲੋਂ ਤਾਂ ਆਪਾਂ ਕਰਮ ਵਾਲੇ ਆ।
ਹਾਂ,
ਆਪਣੇ ਬੱਚਿਆਂ ਨੇ ਚਾਹੇ ਜਿੰਨਾ ਮਰਜ਼ੀ ਆਖੀ ਜਾਣ, ਕੀ ਇਹ ਆਖਣਾ, ਦੋ ਚਾਰ ਪਰਸੈਂਟ ਬੱਚੇ ਹੋਣ ਜਿਹੜੇ ਵਿਗੜੇ ਹੋਣ, ਪਚਾਨਵੇਂ ਪਰਸੈਂਟ ਬੱਚਿਆਂ ਨੇ ਤਾਂ ਰੌਣਕਾਂ ਬਦਲਤੀਆਂ।
ਨਹੀਂ ਬਹੁਤ ਮਿਹਨਤ ਕੀਤੀ ਹੈ। ਮੈਂ ਬਾਈ ਨਿਊਜ਼ੀਲੈਂਡ 'ਚ ਅੱਜ ਤੱਕ ਮਤਲਬ ਕਿ ਜਿਵੇਂ ਬਾਹਰਲੇ ਕੰਟਰੀ ਸੁਣਦੇ ਆ ਵੀ ਮੁੰਡੇ ਲੜ ਪਏ ਜੀ, ਦੋ ਗੁ- ਗਰੁੱਪਾਂ ਦੀ ਲੜਾਈ ਹੋ ਗਈ ਪੰਜਾਬੀਆਂ ਦੀ, ਕਾਲਜ ਲੜਾਈ ਹੋ ਗਈ, ਅੱਜ ਤੱਕ ਮਤਲਬ ਕਿ ਨਿਊਜ਼ੀਲੈਂਡ 'ਚ ਮਤਲਬ ਕਿ ਇੱਕ ਵਾਰੀ ਵੀ ਨਹੀਂ ਹੋਇਆ ਵੀ ਕਿਤੇ ਪੜ੍ਹਨ ਵਾਲੇ ਜਵਾਕ ਆਪਸ ਵਿੱਚ ਮਤਲਬ ਕਿ ਖਹਿਬੜ ਗਏ ਹੋਣ।
ਹੂੰ। ਹਾਂ ਹਾਂ, ਇੱਦਾਂ ਸੁਣਿਆ। ਹੂੰ ਹੂੰ।
ਮਤਲਬ ਇਸ ਕੋਲੋਂ ਬਹੁਤ ਸ਼ਾਂਤੀ ਹੈ।
ਮੈਂ ਤਾਂ ਗਿਆ, ਪਰ ਨਿਊਜ਼ੀਲੈਂਡ ਵਾਲੇ ਜਦੋਂ ਸਾਡੇ ਆਉਂਦੇ ਆ ਨਾ, ਆ ਕੇ ਐਂ ਪੁੱਛਦੇ ਆ, ਬਾਈ ਸੱਪ ਕਿੰਨੇ ਕਿਤੇ? ਤੁਹਾਨੂੰ ਵੀ ਕਿਸੇ ਨੇ ਡਰਾਇਆ ਸੀ ਵੀ ਆਸਟ੍ਰੇਲੀਆ?
ਮੈਂ ਤੁਹਾਨੂੰ ਕੱਲ੍ਹ ਪੁੱਛਣ ਦਾ ਮੈਂ ਕਿਹਾ ਸੱਪ ਕਿੱਥੇ ਇੱਥੇ ਆ?
ਨਹੀਂ, ਸੱਪ ਅੱਜ ਦਿਖਾਉਣਾ ਮੈਂ ਤੁਹਾਨੂੰ।
ਹਾਂ।
ਇੱਥੇ ਨਾ ਇੱਕ ਮੇਲਾ ਲੱਗ ਉਹ ਲੱਗਦਾ, ਇੱਕ ਸ਼ੋਅ ਆ ਜੀ, ਉਹਦਾ ਨਾਂ ਰੋਪਟਰ ਡੋਮੇਨਸ।
ਅੱਛਾ ਅੱਛਾ,
ਉਹ ਸ਼ਾਇਦ ਉਹਦਾ ਇੱਕ ਗਿਆਰਾਂ ਵਜੇ ਸ਼ੋਅ ਹੁੰਦਾ, ਹੁਣ ਇੱਕ ਵਜੇ ਸ਼ੋਅ ਹੋਊਗਾ ਉਹਦਾ।
ਠੀਕ ਹੈ ਠੀਕ ਹੈ, ਚੱਲਦੇ ਹਾਂ ਉੱਥੇ ਫਿਰ।
ਤੇ ਉਹ ਉਹ ਸ਼ੋਅ ਦੇ ਵਿੱਚ ਸੱਪ ਹੀ ਦਿਖਾਉਂਦੇ ਫਿਰ ਇੱਥੋਂ ਦੇ, ਵੀ ਦੇਖੋ ਕਿਵੇਂ ਕਿਵੇਂ।
ਅੱਛਾ ਜੀ, ਹਾਂ। ਜਿਵੇਂ ਉੱਥੇ ਨਿਊਜ਼ੀਲੈਂਡ ਸੱਪ ਹੈ ਨਹੀਂ ਹੈ ਨਾ, ਕੋੜ ਗਿੱਲੀ ਹੈ ਨਹੀਂ, ਉਹ ਜਿਹੜੇ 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 ਜਾਨਵਰ ਧਰਤੀ ਤੇ ਰੇਂਗਦੇ ਆ ਉੱਥੇ ਜਿਉਂਦੇ ਰਹਿ ਨਹੀਂ ਸਕਦੇ।
ਹਾਂ, ਨਾ ਕੁਝ ਵੀ ਹੈ ਨਹੀਂ। ਹਾਂ, ਉਹ ਹੈ ਹੀ ਨਹੀਂ। ਹਾਂ, ਕਿਉਂਕਿ ਉਹ ਅੱਗ ਦਾ ਗੋਲਾ ਸੀ ਪਹਿਲਾਂ ਹੀ।
ਹਾਂ ਹਾਂ, ਬਸ ਬਸ ਬਸ, ਹਾਂ।
ਹਾਂ, ਉੱਥੇ ਮੈਂ ਇੱਕ ਚੀਜ਼ ਮੈਨੂੰ ਉੱਥੇ ਦਿਖਾ ਰਹੇ ਸੀ, ਆਕਲੈਂਡ ਦੇ ਕੋਲੇ ਇੱਕ ਟਾਪੂ ਜਿਹਾ ਜਿਹੜਾ ਠੰਡਾ ਹੋਇਆ ਤੇ ਹਜੇ ਹੁਣ ਤਾਂ ਲੋਕ ਉੱਥੇ ਜਾਣ ਲੱਗ ਗਏ ਆ, ਪਰ ਕਹਿੰਦੇ ਸੀ ਉਹ ਗੋਲਾ ਜਿਹਾ ਖਾਸੇ ਰੋਟਰੂ ਵੀ ਪਤਾ ਨਹੀਂ ਕੀ ਨਿਕਲਦਾ ਰਹਿੰਦਾ ਉੱਥੇ।
ਰੋਟਾ ਉਹ ਆਪਣਾ ਗੈਸ ਨਿਕਲਦੀ ਹੈ, ਮਤਲਬ ਉਹ ਪਾਣੀ ਗਰਮ ਉਬਲ ਹਜੇ ਵੀ ਹੈਗਾ ਬਾਈ, ਉਬਲਦਾ ਪਾਣੀ ਉੱਥੇ।
ਹਾਂ ਹਾਂ, ਉੱਥੇ ਵੀ ਗੈਸ ਜੀ ਨਿਕਲਦੀ ਆ। ਹਾਂ, ਅਜੇ ਨਿਕਲੀ ਜਾਂਦਾ ਉੱਥੇ। ਹਾਂ
ਉਹਦੀ ਸਮੈਲ ਹੈ ਜਿਹੜੀ, ਉਹ ਤਾਂ ਲੱਗਦੀ ਤਾਂ ਸੁੰਘਦੇ ਭੈੜੀ ਲੱਗਦੀ ਹੈ, ਪਰ ਉਹ ਕਹਿੰਦੇ ਉਹ ਜਿਹੜੀ ਸਮੈਲ ਹੈ ਉਹਦੀ ਇੰਨੇ ਰੋ ਰੋਗਾਂ ਵਾਸਤੇ ਚੰਗੀ ਹੈ, ਅਸਥਮੇ ਵਾਸਤੇ ਮਤਲਬ।
ਹਾਂ ਹਾਂ। ਅੱਛਾ ਜੀ, ਅੱਛਾ ਜੀ, ਫਿਰ ਜਾ ਜਾ ਸੁੰਘਦੇ ਹੋਣਗੇ ਲੋਕ।
ਹਾਂ, ਅਸੀਂ ਵੀ ਅਸੀਂ ਆਪਣੇ ਜਾਂਦੇ ਹਾਂ ਸਾਲ 'ਚ ਇੱਕ ਦੋ ਵਾਰੀ।
ਅੱਛਾ ਜੀ।
ਹਾਂਜੀ, ਵਧੀਆ।
ਹੂੰ, ਨਹੀਂ ਨਹੀਂ।
ਮਤਲਬ ਫਰਕ ਇੰਨਾ ਕਿ ਉੱਥੇ ਚੀਜ਼ਾਂ ਉਹੀ ਰੱਖੀਆਂ ਹੋਈਆਂ, ਜਿੱਥੇ ਪਾਣੀ ਬਾਹਰ ਨਿਕਲਦਾ ਹੈ, ਗਰਮ ਹੁੰਦਾ, ਉਬਲਦਾ, ਉਵੇਂ ਰੱਖ ਰੱਖੀਆਂ ਤਾਰਾਂ ਬਗਲ ਕੇ।
ਹੂੰ ਹੂੰ
ਆਪਣੇ ਮਤਲਬ ਕਿ ਜੇ ਹੁੰਦਾ ਹੈ ਜਾਂ ਆਪਾਂ ਦੂਜੇ ਰੰਗ ਦੇ ਦੇ ਦਿੰਦੇ ਆ ਹਨਾ, ਬੋਰਡ ਲੱਗੇ ਹੁੰਦੇ, ਮੱਥਾ ਮੱਥਾ ਟੇਕਣ ਲੱਗ ਜਾਂਦੇ ਲੋਕ।
ਹੂੰ। ਫਿਰ ਤਾਂ ਬੋਰਡ ਲੱਗ ਜਾਂਦੇ ਮੱਥਾ ਟੇਕਣ, ਬਸ ਉਹੀ ਰੌਲਾ ਮਾਰਦਾ, ਉਹੀ ਰੌਲਾ ਆਪਣਾ।
ਹੂੰ।
ਤੇ ਬਾਈ ਹੁਣ ਫਿਰ ਦੇਖੋ, ਹੁਣ ਤੁਸੀਂ ਨਵਾਂ ਗਾਉਣ ਵਜਾਉਣ ਤੇ ਦੁਬਾਰੇ ਉਸੇ ਫਿਰ ਕਹਿੰਦੇ ਨਹੀਂ ਫੇਰ ਬਾਜਾ ਚੱਕ ਲਿਆ ਬਾਈ ਨੇ।
ਹਾਂ, ਮੈਂ ਚੱਕ ਲਿਆ ਵਾਜਾ ਬਾਈ।
ਹਾਂ, ਤੇ ਤੁਸੀਂ ਹੁਣ ਫਿਰ ਇੰਡੀਆ ਜ਼ਿਆਦਾ ਰਹਿਣਾ?
ਮੈਂ ਬਸ ਇੰਡੀਆ ਵਿੱਚ ਹੁਣ ਜਵਾਕ ਵੱਡੇ ਹੋ ਗਏ ਤੇ ਬਾਬੇ ਦੀ ਕਿਰਪਾ ਸੈੱਟ ਆ ਸਾਰਾ ਕੁਛ।
ਹੂੰ ਹੂੰ ਹੂੰ
ਅਸਲ ਮੈਂ ਇੱਥੇ ਹੀ ਸੀਗਾ, ਮੈਨੂੰ ਘਰੋਂ ਹੀ ਫਿਰ ਸਾਰੇ ਕਹਿਣ ਲੱਗ ਗਏ, ਵਾਈਫ ਤੇ ਜਵਾਕ ਕਹਿੰਦੇ ਪਾਪਾ ਹੁਣ ਤੁਸੀਂ ਬਹੁਤ ਸੰਘਰਸ਼ ਕੀਤਾ ਸਾਡੇ ਵਾਸਤੇ, ਇੱਥੇ ਵੀ ਤੁਸੀਂ ਜਾਓ ਵੀ ਗਾ- ਜਿੰਨਾ ਚਿਰ ਮੰਨ ਕੇ ਆਵਾਜ਼ ਤੁਹਾਡੀ ਹੈਗੀ ਹੈ ਜਾਂ ਵੋਕਲ ਜਾਂ ਸਿਹਤ ਵਧੀਆ ਤਾਂ ਤਾਂ ਨਾ ਤੁਸੀਂ ਗਾ ਲਓ।
ਹੂੰ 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 ਹੂੰ
ਬਾਕੀ ਬਈ ਫੈਨ ਸੀ ਪੁਰਾਣੇ ਜਿਹੜੇ ਜਿਹੜੇ ਪਿਆਰ ਕਰਦੇ ਆਪ ਨੂੰ, ਉਹਨਾਂ ਦੇ ਬੜੇ ਆਪਣਾ ਲਾਂਭੇ ਬਹੁਤ ਸੀ ਵੀ ਇੰਨੇ ਸਾਲ ਹੋ ਗਏ ਯਾਰ ਗਾਣਾ ਨਹੀਂ ਕੀਤਾ ਕੋਈ ਹਨਾ।
ਉਹ ਹੂੰ ਹੂੰ
ਤੇ ਹੁਣ ਬਾਬੇ ਦੀ ਫਿਰ ਪੁਰਾਣੀ ਟੀਮ ਇਕੱਠੀ ਹੋ ਗਈ, ਬਾਈ ਪਿੰਕੀ ਧਾਲੀਵਾਲ, ਬਾਈ ਭਿੰਦਰ ਡੱਬ ਵਾਲੀ, ਅਸੀਂ ਇਕੱਠੇ ਹੋ ਕੇ ਤਿੰਨੇ ਹੁਣ ਹਾਜ਼ਰੀ ਲਾਈ ਜਾਂਦੇ ਆ।
ਨਹੀਂ ਨਹੀਂ। ਹੂੰ ਹੂੰ, ਵਧੀਆ ਵਧੀਆ। ਹੁਣ ਫਿਰ ਹਰ ਮਹੀਨੇ ਆ ਸਿੱਟੋਗੇ ਇੱਕ ਗਾਣਾ ਗਾਣਾ?
ਹਾਂ, ਆਈ ਜਾਂਦਾ ਬਾਈ। ਹੁਣ ਆਪਣਾ ਅ, ਤਿੰਨ ਗਾਣੇ ਆ ਗਏ, ਚੌਥਾ ਗਾਣਾ ਸੁੱਚਾ ਸੂਰਮਾ ਤਿਆਰ ਹੋਇਆ ਪਿਆ ਤੇ ਉਹ ਬਸ ਉਹ ਫਿਲਮ ਆ ਗਈ ਸੀ ਬਾਈ ਦੀ ਬੱਬੂ ਮਾਨ ਦੀ, ਉਹ ਤਾਂ ਅਸੀਂ ਫਿਰ ਆਪਣਾ ਲੇਟ ਕਰਤਾ।
ਚਲੋ। ਹਾਂ, ਤਿਆਰ। ਹੂੰ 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 ਹੂੰ
ਤੇ ਗਾਣੇ ਤਕਰੀਬਨ ਪੰਜ ਛੇ ਤਿਆਰ ਹੋਏ ਪਏ ਨੇ।
ਹੂੰ ਹੋਰ ਆਏ ਪਏ।
ਹੂੰ, ਬੱਬੂ ਮਾਨ ਵਾਲਾ ਗਾਣਾ ਬਾਈ ਦਾ ਵੀ ਆਡੀਓ ਓਕੇ ਹੋਇਆ ਪਿਆ, ਉਹਦੀ ਵੀਡੀਓ ਰਹਿ ਗਈ ਤੇ ਕੁਛ ਪਾਰਟ ਆਪਾਂ ਕੱਲ੍ਹ ਸ਼ੂਟ ਕਰ ਲਏ ਸੀ।
ਅੱਛਾ। ਹੂੰ ਹੂੰ ਹੂੰ। <laughs> ਗੱਲ ਸ਼ੁਰੂਆਤ ਕਰਤੀ।
ਹਾਂ, ਉਹ ਤੁਹਾਡੇ ਕੈਮਰੇ ਨੇ ਵਧੀਆ ਰੰਗ ਬੰਨ੍ਹਤੇ।
ਬਸ ਬਸ। ਉਹ ਬਾਈ ਹੋਰਾਂ ਦਾ ਗਾਣਾ ਅਹ, ਬੱਬੂ ਨੇ ਜਿਵੇਂ ਕਿਹਾ ਸੀ ਵੀ ਬਾਈ ਮੈਂ ਲਿਖ ਕੇ ਦਊਂਗਾ, ਤੇ ਉਹਨਾਂ ਨੇ ਲਿਖ ਕੇ ਭੇਜਿਆ ਸੀ ਗਾਣਾ, ਤੇ ਉਹ ਬਾਈ ਹੋਰਾਂ ਨੇ ਕੱਲ ਮੈਨੂੰ ਸੁਣਾਇਆ, ਤੇ ਉਹ ਉੱਥੇ ਕੁਦਰਤੀ ਉਹ ਜਿਹਾ ਮਾਹੌਲ ਸੀ।
ਹਾਂਜੀ ਹਾਂ ਹਾਂ,
ਫਿਰ ਮੈਂ ਕਿਹਾ ਆਓ ਬਾਈ ਆਪਾਂ ਇੱਕ ਅੱਧਾ ਸ਼ੂਟ ਸ਼ਾਟ ਲੈ ਲਈਏ, ਤੇ ਕੱਲ ਅਸੀਂ ਸ਼ਾਟ ਲਿਆ।
ਸ਼ੂਟ ਹਾਂ ਨਹੀਂ ਬਹੁਤ ਸੋਹਣਾ ਹੋਇਆ,
ਚਲੋ ਦੇਖਦੇ ਹਾਂ ਜੇ ਵਧੀਆ ਬਣਿਆ ਤਾਂ ਜ਼ਰੂਰ ਉਹ ਵੀ ਪਾਵਾਂਗੇ ਵਿੱਚ।
ਨਹੀਂ ਵਧੀਆ ਬਣਿਆ ਬਾਈ ਉਹ। ਕੱਲ੍ਹ ਵੇਖ ਲਿਆ ਸੀ, ਵਧੀਆ ਸੋਹਣਾ ਬਣਿਆ।
ਹਾਂਜੀ ਹਾਂਜੀ। ਤੇ ਬਾਕੀ ਬਾਈ ਹੁਣ ਜਿਹੜੇ ਨਵੇਂ ਗਾਣੇ ਗੁਣੇ ਕੱਢਣੇ ਆ ਜਾਂ ਹੋਰ ਕੱਢਣੇ ਆ, ਫਿਰ ਹੁਣ ਕਿੱਧਰ ਨੂੰ ਕਿਹੜਾ ਰੰਗ ਸੁਣਨ ਦੇਖਣ ਨੂੰ ਮਿਲੂਗਾ ਜ਼ਿਆਦੇ?
ਰੰਗ ਅਸਲ ਵਿੱਚ ਨਾ ਬਾਈ ਹੁਣ ਜਿਹੜਾ ਮੇਨ ਫਰਕ ਹੈ ਇਹ ਹੈ ਵੀ ਬੋਲ ਤਾਂ ਉਹੀ ਨੇ, ਪੰਜਾਬੀ ਬੋਲੀ ਆਪਣੀ ਉਹੀ ਹੈ, ਪੈਂਤੀ ਅੱਖਰ ਨੇ ਉਹਨਾਂ ਚੋਂ ਗੀਤ ਗੀਤ ਨਿਕਲਣੇ, ਸ਼ਬਦ ਵੀ ਉਹੀ ਨੇ।
ਹਾਂ, ਬਿਲਕੁਲ ਬਿਲ ਬਿਲਕੁਲ ਬਿਲਕੁਲ।
ਜਿਹੜਾ ਮਿਊਜ਼ਿਕ ਹੈ, ਮਿਊਜ਼ਿਕ ਨਵਾਂ ਹੈ, ਹਨਾ।
ਹਾਂ
ਹੁਣ ਮੇਰੀ ਕੋਸ਼ਿਸ਼ ਹੈ ਵੀ ਵੋਕਲ ਗਾਣੇ ਉਹੀ ਹੋਣ, ਵਰਡਿੰਗ ਉਹੀ ਹੋਵੇ ਤੇ ਮਿਊਜ਼ਿਕ ਨਵਾਂ ਹੋਵੇ, ਫਿਰ ਜਿਹੜੇ ਜਵਾਕ ਨੇ ਉਹ ਮਿਊਜ਼ਿਕ ਪਸੰਦ ਕਰਦੇ ਨਵਾਂ।
ਹਾਂ ਹਾਂ ਹੂੰ ਮਿਊਜ਼ਿਕ ਪਸੰਦ ਕਰਦੇ ਆ।
ਹਾਂ, ਹੁਣ ਸਾਡਾ ਮੁੰਡਾ ਮਿਊਜ਼ਿਕ ਡਾਇਰੈਕਟਰ ਹੈ ਗੁਰੀ ਨਿਮਾਣਾ, ਉਹਦੇ ਨਾਲ ਗੀਤ ਕੀਤੇ, ਬਹੁਤ ਸੋਹਣਾ ਕੰਮ ਕਰਦਾ ਹੈ।
ਹਾਂ ਹਾਂ
ਅਤੇ ਆਪਣਾ ਤਰਨ ਰਿਸ਼ੀ ਮੇਰਾ ਪੁਰਾਣਾ ਮਿਊਜ਼ਿਕ ਡਾਇਰੈਕਟਰ ਹੈ, ਉਹ ਪਹਿਲਾਂ ਦੀ ਨਵਾਂ ਕੰਮ ਕਰਦਾ, ਉਹ ਦਿਮਾਗ ਬਹੁਤ ਸ਼ਾਰਪ ਆ ਨਾ।
ਹੂੰ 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 ਹੂੰ
ਅਤੇ ਅਤੇ ਬਸ ਐਂ ਵਾਰੀ ਵਾਰੀ ਨਾਲ ਆਈ ਜਾਣਗੇ ਗਾਣੇ।
ਚਲੋ ਵਧੀਆ ਜੀ, ਅਸੀਂ ਤਾਂ ਹੁਣ ਕਹਿੰਦੇ ਨੇ ਨੇ ਸਦਾ ਹੀ ਖੜੇ ਆ ਨਾਲ ਤੇ, ਪਰ ਹੁਣ ਹੋਰ ਸਾਨੂੰ ਵੀ ਚਾਅ ਨਵਾਂ ਕੁਝ ਸੁਣਨ ਨੂੰ ਮਿਲੂਗਾ।
ਬਿਲਕੁਲ ਬਿਲਕੁਲ ਬਾਈ।
ਬਾਈ ਇੱਕ ਅੱਧੀ ਨਾ ਆਪਾਂ, ਮੈਂ ਅੱਗੇ ਚਲੋ ਆਪਾਂ ਤਾਂ ਗੱਲਾਂ ਬਾਤਾਂ ਕਰਦੇ ਰਹਿੰਦੇ ਆ, ਆਪਾਂ ਇਹਨੂੰ ਫਿਨਿਸ਼ ਕਰਨ ਤੋਂ ਪਹਿਲਾਂ ਇੱਕ ਅੱਧੀ ਗੱਲ ਉਹ ਜ਼ਰੂਰ ਦੱਸੀਏ ਵੀ ਜਿਵੇਂ ਹੁਣ ਬਠਿੰਡੇ ਵਾਲਿਆਂ ਤੇ ਲਾਦੇ ਸੀ ਵੀ ਇਹ ਰੋ ਰੋ ਕੇ ਗਾਉਂਦੇ ਆ, ਇੱਦਾਂ ਕਰਦੇ ਆ।
ਹੂੰ ਹੂੰ
ਮੈਂ ਇੱਕ ਵਾਰੀ ਨਾ ਪਤਾ ਨਹੀਂ ਕੀ ਗੱਲ ਹੋਈ, ਮੇਰੇ ਯਾਦ ਆ, ਤੁਸੀਂ ਉਹਨੂੰ ਹੋਰ ਗਾਂਹ ਐਡ ਆਨ ਕਰਦੇ। ਮੈਂ ਗੋਇਲ ਸਾਹਿਬ ਬੈਠੇ ਤੇ ਉੱਥੇ ਸੀ ਬੈਠਿਆਂ ਤੋਂ ਤੇ ਕਿਸੇ ਨੇ ਸਵਾਲ ਕਰ ਲਿਆ ਕਿ ਧਰਮਪ੍ਰੀਤ ਹੌਂਕੇ ਜੇ ਬਾਹਲੇ ਲੈਂਦਾ ਗਾਣੇ 'ਚ, ਵੀ ਤੁਸੀਂ ਇਹ ਕਿਵੇਂ ਆ?
ਹੂੰ ਹਾਂ
ਤੇ ਗੋਇਲ ਸਾਹਿਬ ਜਿਵੇਂ ਆਪਦੀ ਸਟਾਈਲ ਜਾਂ ਉਹਨਾਂ ਦਾ ਬੜਾ ਬੇਬਾਕੇ, ਉਹ ਬੋਲਦੇ ਜੇਕਰ ਕਹਿੰਦੇ ਹੌਂਕਾ ਨਾ ਲੋ ਨਾ ਨਾ ले तो हमें तो टेंशन बढ़ जाती है, कहते हम तो इसको कहते हैं अरे और ले और ले।
ਹਾਂ, ਹੌਕੇ ਵੀ ਵਿਕਦੇ ਸੀ ਧਰਮਪ੍ਰੀਤ ਦੇ, ਕੋਈ ਸ਼ੱਕ ਨਹੀਂ।
ਹਾਂ, ਹੁਣ ਹੌਂਕੇ ਵੇਖਦੇ ਸੀ ਹਨਾ
ਹੌਕੇ ਉਹਦੇ ਵਿਕਦੇ ਸੀਗੇ ਅਤੇ ਬੜਾ ਲੋਕਾਂ ਨੇ ਪਿਆਰ ਕੀਤਾ।
ਜੀ,
ਅਸਲ ਵਿੱਚ ਬਾਈ ਨਾ ਸੈਡ Song ਦਾ ਮਾਹੌਲ ਸੀ ਉਦੋਂ, ਇਹ ਨਹੀਂ ਸੀ ਵੀ ਸੈਡ Song ਸਾਰਾ ਸੈਡ Song ਆਏ ਨੇ।
ਮਾਹੌਲ ਹੀ। ਜੀ ਜੀ।
ਇੱਕ ਟੇਪ 'ਚ ਦੋ ਗਾਣੇ ਸੈਡ ਹੁੰਦੇ ਸੀ, ਬਾਕੀ ਸਾਰੇ ਬੀਟ ਹੀ ਹੁੰਦੇ ਸੀ।
ਹੂੰ ਹੂੰ
ਮੇਰੇ ਬੱਚੇ ਬਥੇਰੇ ਬੀਟ Song ਨੇ, ਬੈਲੀਆਂ ਦੇ ਪਿੰਡ ਵੀ ਬੜਾ ਮਸ਼ਹੂਰ ਹੋਇਆ ਗੀਤ, ਸੋਹਣੀਆਂ ਚੱਟੀਆਂ ਬੜਾ ਮਸ਼ਹੂਰ ਹੋਇਆ ਅਤੇ ਬੜੇ ਗੀਤ ਚੱਲੇ ਆ।
ਹਾਂਜੀ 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 ਹਾਂ ਟਾਈਮ ਹੂੰ ਹਾਂ, ਉਹ ਤਾਂ ਹਾਂ, ਉਹ ਤਾਂ ਸਿਰ
ਪਰ ਸੈਡ Song ਦਾ ਉਦੋਂ ਟਾਈਮ ਸੀ। ਮੇਜਰ ਬਾਈ ਦੇ ਸਾਈਡ ਆ ਗਏ, ਆਪਾਂ ਦਵਿੰਦਰ ਕੋਹੀਨੂਰ ਬਾਈ ਕਿੰਨਾ ਹਿੱਟ ਹੋਇਆ ਸਾਈਡ 'ਚ, ਅਮਰਤਾ ਵਿਰਕ ਆਪਣਾ ਮੈਡਮ ਕਿੰਨੇ ਸਾਈਡ ਹਿੱਟ ਹੋਏ।
ਹਾਂ ਹਾਂ
ਉਹ ਸਾਨੂੰ ਫਿਰ ਜਦੋਂ ਜ਼ਮਾਨੇ ਨਾਲ ਹੀ ਚੱਲਣਾ ਪੈਣਾ ਸੀ, ਤੁਹਾਨੂੰ ਤਾਂ ਸੈਡ Song ਹੋਣੇ ਪਏ
ਹਾਂ ਬਈ ਉਹ ਟਾਈਮ ਉਹ ਮੈਨੂੰ ਲੱਗਦਾ ਪੂਰਾ ਦਹਾਕਾ ਬਠਿੰਡਾ ਛਾਇਆ ਰਿਹਾ ਨਾ ਬਈ।
ਬਾਈ। ਦਸ ਸਾਲ ਮਤਲਬ ਕਿ ਬਠਿੰਡੇ ਵਾਲਿਆਂ ਨੇ ਧੁੱਕੀ ਪੱਟੀ ਰੱਖੀ, ਠੀਕ ਹੈ ਨਾ।
ਹਾਂ
ਵੱਡੇ ਵੱਡੇ ਸਿੰਗਰ ਮੰਨ ਕੇ ਸੀ ਤਾਂ ਸਾਡੇ ਵੱਡੇ ਭਰਾ ਹੀ, ਪਰ ਉਦੋਂ ਬਠਿੰਡੇ ਵਾਲਿਆਂ ਨੂੰ ਉਹ ਐਂ ਨਹੀਂ ਸਮਝਦੇ ਹੁੰਦੇ ਵੀ ਦੇਸੀ ਦੇਸੀ ਜੇ ਹੈ ਅਤੇ ਇਹ ਨਹੀਂ, ਮਤਲਬ ਘੱਟ ਘੱਟ ਘਾਹ ਜਾ ਪਾਉਂਦੇ ਹੁੰਦੇ।
ਹਾਂ ਹਾਂ ਹਾਂ
ਤੇ ਜਿਹੜੇ ਮਤਲਬ ਥੋੜ੍ਹਾ ਹਾਈ ਲੈਵਲ ਦੇ ਸਿੰਗਰ ਸੀ।
ਬਠਿੰਡੇ ਵਾਲਿਆਂ ਨੇ ਭਾਂਡਾ ਟਾਲ ਕੇ ਰੱਖਿਆ ਸੀ।
ਪਰ ਜਦੋਂ ਆਪਣਾ ਧੱਕ ਪਾਤੀ ਬਠਿੰਡੇ ਵਾਲਿਆਂ ਨੇ, ਸਾਰੀ ਮਤਲਬ ਕਿ ਮਿਊਜ਼ਿਕ ਆਪਣਾ ਬਠਿੰਡੇ ਆ ਗਿਆ, ਢਿੱਲੋਂ ਮਾਰਕੀਟ ਜਿੰਦਾਬਾਦ ਹੋ ਗਈ।
ਹਾਂ, ਕਨਵਰਟ ਹੋ ਕੇ ਬਠਿੰਡੇ ਆ ਗਿਆ। ਹਾਂ ਹਾਂਜੀ
ਫੇਰ ਉਹ ਕਹਿਣ ਲੱਗੇ ਵੀ ਯਾਰ ਬਾਕੀ ਵੀ ਕੋਈ ਨਾ ਗੱਲ ਤਾਂ ਹੈਗੀ ਹੈ।
ਹਾਂ, ਕਿਧਰੇ ਬਲਕਾਰ ਸਿੱਟੀ ਜਾਂਦਾ ਸੀ, ਕਿਧਰੇ ਗੋਰਾ ਧਰਮ।
ਬਲਕਾਰ, ਧਰਮਾ, ਮੈਂ ਆਪਣਾ ਜਸਵਿੰਦਰ ਬਰਾੜ, ਅਮਰਤਾ ਵਿਰਕ ਹਿੱਟ ਸੀ ਪੂਰੇ ਬਾਈ।
ਹਾਂ ਹਾਂ, ਬੜੇ ਹਿੱਟ ਸੀ ਨੇ ਫਿਰ ਨਵੇਂ ਮੁੰਡੇ ਪਿਆਰ ਇਹ ਚੀਜ਼ ਬਾਈ ਮੈਂ ਗਵਾਹ ਇਸ ਚੀਜ਼ ਦਾ ਵੀ ਬਾਈ ਹੋਰਾਂ ਦਾ ਇਹ ਸੀ ਬਠਿੰਡੇ ਵਾਲਿਆਂ ਦਾ ਵੀ ਇਹਨਾਂ ਦੀ ਜੈਲਸ ਫੈਕਟਰ ਨਹੀਂ ਸੀਗਾ ਕਿਸੇ 'ਚ।
ਹਾਂ, ਅੱਛਾ, ਇੱਕ ਫਿਰ ਪਿਆਰ ਬਹੁਤ ਸੀ, ਯਾਰੀ ਬਹੁਤ ਸੀ ਆਪਸ ਵਿੱਚ ਦੀ। ਨਾ ਨਾ ਬਾਈ,
ਕਿਸੇ ਨੂੰ ਕੋਈ ਪ੍ਰੋਗਰਾਮ ਆ ਜਾਂਦਾ ਉੱਥੇ ਹੀ ਢਿੱਲੋਂ ਮਾਰਕੀਟ 'ਚ ਉੱਥੇ ਹੀ ਬੁੱਕ ਬੱਕ ਹੋਈ ਜਾਂਦੇ ਤੇ ਹੱਥ ਨੇ ਮਹਿਫਲ ਇਕੱਠਿਆਂ ਦੀ ਜੁੜਦੀ।
ਅਸੀਂ ਬਈ ਇੱਕ ਦੂਜੇ ਦੇ ਪ੍ਰੋ ਵੀ ਕੀਤੇ ਬੁੱਕ।
ਹਾਂ
ਜੇ ਮੰਨ ਕੇ ਬਲਕਾਰ ਦਾ ਡੇਟ ਵਿਹਲੀ, ਮੈਂ ਆਪਣੇ ਘਰੇ ਬੁੱਕ ਕਰ ਲਿਆ, ਮੇਰੇ ਕੋਲ ਬੰਦੇ ਆ ਗਏ, ਜਾਂ ਬਾਈ ਮੇਜਰ ਦੇ।
ਹਾਂ ਹਾਂ
ਅਸੀਂ ਜਦੋਂ ਸਾਂਝੇ ਫੰਕਸ਼ਨ ਹੁੰਦੇ ਕੋਈ ਕਿਸੇ ਕਲਾਕਾਰ ਦੇ ਕੋਈ ਖੁਸ਼ੀ ਗਮੀ ਹੁੰਦੀ, ਅਸੀਂ ਇੱਕ ਗੱਡੀ ਜਾਂਦੇ, ਮੈਂ, ਬਾਈ ਮੇਜਰ, ਬਲਕਾਰ, ਆਪਣਾ ਧਰਮਾ, ਗੋਰਾ, ਸਾਰੇ ਅਸੀਂ ਇੱਕੋ ਗੱਡੀ ਜਾਂਦੇ ਬਾਈ ਬਲਵੀਰ ਚੋਟੀਆਂ ਸਾਰੇ, ਮਤਲਬ ਕਿ ਪਿਓਰ, ਮਤਲਬ ਪਿਆਰ ਬਹੁਤ ਸੀ।
ਹਾਂ ਹੂੰ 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 ਨਾ ਨਾ, ਮੈਂ ਤਾਂ ਬਾਈ ਉਹ ਲਾਈਵ ਦੇਖਿਆ ਤੇ ਅਸੀਂ ਇਕੱਠੇ ਹੱਥ ਨੇ ਸਾਰੇ ਇਕੱਠੇ ਹੋ ਕੇ ਬਹਿੰਦੇ ਤੇ ਹਾਂ
ਹਾਂ, ਫਿਰ ਐਵਰੀ ਸੈਕਿੰਡ ਡੇ ਇਕੱਠੇ ਹੁੰਦੇ। ਫਿਰ ਜਦੋਂ ਪੂਰਾ ਪੀਕ ਤੇ ਕੰਮ ਹੁੰਦਾ, ਖਾੜੇ ਲੱਗਦੇ, ਫਿਰ ਫੋਨ ਤੇ ਸੰਪਰਕ ਹੁੰਦਾ, ਤੇਰਾ ਕਿੱਥੇ ਪ੍ਰੋਗਰਾਮ ਹੈ, ਤੇਰਾ ਕਿੱਥੇ ਖੜਾ।
ਹਾਂ ਹਾਂ
ਇੱਕ ਵਾਰੀ ਅਸੀਂ ਮਤਲਬ ਕਿ ਕਿਤੇ ਨਾ ਕਿਤੇ ਸ਼ਾਮ ਨੂੰ ਇਕੱਠੇ ਹੁੰਦੇ।
ਹੂੰ
ਨਹੀਂ, ਬਹੁਤ ਪਿਆਰ ਸੀਗਾ
ਨਹੀਂ ਨਹੀਂ, ਬਹੁਤ ਵਧੀਆ ਮਾਹੌਲ ਸੀ ਉਹ ਤੇ ਵਾਕਈ ਸ਼ਾਇਰ ਆ। ਸਮਾਂ ਹੁੰਦਾ ਜੀ ਹਰ ਚੀਜ਼ ਦਾ, ਤੇ ਉਦੋਂ ਉਹ ਚੀਜ਼ ਦਾ ਸਮਾਂ ਸੀ।
ਸਮਾਂ।
ਪਰ ਮੈਂ ਅੱਜ ਜਿਹੜੀ ਇੱਕ ਚੀਜ਼ ਮੈਨੂੰ ਵਧੀਆ ਲੱਗੀ ਵੀ ਬਾਈ ਹੋਰਾਂ ਦਾ, ਚਲੋ ਮੈਂ ਤਾਂ ਜਿਵੇਂ ਨਿੱਜੀ ਤੌਰ ਤੇ ਜੁੜਿਆ ਹੋਇਆ, ਪਤਾ ਲੱਗਦਾ ਰਹਿੰਦਾ ਹਰ ਗੱਲ ਦਾ, ਪਰ ਦਰਸ਼ਕਾਂ ਦਾ ਜਦੋਂ ਦੁਬਾਰੇ ਜੁੜਨ ਤੇ ਪਤਾ ਲੱਗਦਾ। ਕੱਲ੍ਹ ਜਦੋਂ ਬਾਈ ਮਰੇ ਬ੍ਰਿਜ ਨਾ ਨਾਗਰੀ ਸਾਹਿਬ ਕੋਲੇ ਇੱਥੇ ਮੇਲੇ 'ਚ ਗਾ ਰਹੇ ਸੀ, ਤਾਂ ਉਹ ਜਿਹੜੇ ਪੁਰਾਣੇ ਜਿੰਨੇ ਮੁੰਡੇ ਸੀ, ਮਿੱਤਰ ਪਿਆਰੇ ਸੀ, ਉਹਨਾਂ ਨੇ ਉਹੀ ਗਾਣੇ ਦੋ ਦੋ ਤਿੰਨ ਤਿੰਨ ਵਾਰੀ ਸੁਣਨੇ।
ਹਾਂ ਹਾਂ, ਦੋ ਦੋ ਵਾਰੀ ਸੁਣੇ ਬਾਈ ਗਾਣੇ।
ਹਾਂ, ਤੇ ਮੈਨੂੰ ਕਈ ਬੀਬੀਆਂ ਆ ਕੇ ਕਹੀਆਂ, ਬਾਈ ਹਲੇ ਵੀ ਉਹੇ ਜਿਹੀ ਆਵਾਜ਼ ਆ।
ਹਾਂ,
ਤੇ ਮੈਂ ਕਿਹਾ ਹਾਲੇ ਨੂੰ ਉਹਨੂੰ ਕੀ ਹੋਇਆ, ਐਂ ਕਿਉਂ ਕਰੀ ਜਾਂਦੇ ਹੋ?
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਸਹੀ ਗੱਲ।
ਮੈਂ ਕਿਹਾ ਤੁਸੀਂ ਐਂ ਗੱਲਾਂ ਕਰਦੇ ਹੋ। ਮੈਂ ਕਿਹਾ ਇਹ ਕਈ ਵਾਰੀ ਨਾ ਬੰਦਾ ਐਂ ਕਰ ਲੈਂਦਾ ਵੀ ਤਿੰਨ ਦਹਾਕਿਆਂ ਨੂੰ ਹੋ ਕੇ ਗਾਉਂਦਿਆਂ ਨੂੰ ਵੀ ਹੁਣ ਕੀ ਹੈ, ਕਿਤੇ ਆਵਾਜ਼ 'ਚ ਫਰਕ ਆ ਜੇ, ਹੋਰ ਹੋ ਜੇ।
ਆਪਾਂ ਨੂੰ ਇਕੱਠਿਆਂ ਨੂੰ ਮਤਲਬ ਪੈਂਤੀ ਚਾਲੀ ਸਾਲ ਤਾਂ ਹੋ ਹੀ ਗਏ।
ਪੈਂਤੀ ਚਾਲੀ ਸਾਲ ਹੋ ਗਏ ਦੇ ਲੋ।
ਤੇ ਉਹਦੇ ਅਸੀਂ ਉੱਥੇ ਬੈਠੇ ਫਾਰਮ ਤੇ, ਬਾਈ ਆਪਣਾ ਤਲਵੰਡੀ, ਬਾਈ ਬੱਬੀ ਜੱਟਾ, ਸ਼ੇਖਰ ਜਹੇਦਾਰ, ਉਹ ਮੈਨੂੰ ਬੱਬੀ ਬਾਈ ਕਹਿੰਦਾ, ਯਾਰ ਉਹ ਸੁਣਾ ਪੀਂਘ ਝੂਟਣੀ, ਜਿਹੜਾ ਸਕੂਲ ਚ ਆਪਣਾ ਕਾਲਜ ਗਾਉਂਦਾ ਹੁੰਦਾ ਸੀ।
ਹਾਂ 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 ਹਾਂ, ਸਕੂਲ 'ਚ ਗਾਉਂਦੇ ਹੁੰਦੇ, ਦੇਖ ਲਓ। ਹਾਂ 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 ਹਾਂ, ਕਿਉਂਕਿ ਸਕੂਲ ਵੇਲੇ ਤੁਹਾਨੂੰ ਉਦੋਂ ਹੋਈ ਸੀ।
ਉਹਨਾਂ ਨੂੰ ਉਹੀ ਗਾਣਾ ਵਧੀਆ ਲੱਗਦਾ। ਮੇਰੇ ਖਿਆਲ ਹੈ ਕਿ ਸੌ ਗਾਣਾ ਹਿੱਟ ਹੋ ਗਿਆ, ਉਹ ਕਹਿੰਦੇ ਉਹ ਸੁਣਾ ਯਾਰ ਬਸ। ਹਾਂ
ਹਾਂ, ਨਹੀਂ ਨਹੀਂ, ਬਹੁਤ ਵਧੀਆ ਬਾਈ। ਤੇ ਆਪਾਂ ਹੁਣ ਇਹਨੂੰ ਆਪਾਂ ਨਾ ਆਪਣਾ ਟਿਕਾਣਾ ਆ ਗਿਆ ਤੁਹਾਨੂੰ ਚੀਜ਼ਾਂ ਦਿਖਾਉਣ ਦਾ, ਤੇ ਉਦੋਂ ਪਹਿਲਾਂ ਜਾਣ ਤੋਂ ਪਹਿਲਾਂ ਕੋਈ ਵੀ ਦੋ ਬੋਲ ਜ਼ਰੂਰ ਸੁਣਾ ਦਿਓ।
ਠੀਕ ਹੈ ਬਾਈ,
ਕਿਹੜੇ ਤੇ ਸੁਣਾਉਂਗੇ?
ਮੈਂ ਸੁਣਾ ਦਿੰਦਾ ਕੋਈ। ਮਿਸ਼ਰੀ ਤੋਂ ਵੱਧ ਮਿੱਠਿਆ ਸੱਜਣਾ ਦਿਲ ਕਰਦਾ, ਨਾ ਜਾਗਾਂ ਕਦੇ ਸੌਂ ਕੇ ਤੇਰੀਆਂ ਬਾਵਾਂ ਤੇ। ਪੈਰਾਂ ਹੇਠ ਲਤਾੜ ਚੰਦਰਿਆ ਤੁਰ ਨਾ, ਫੁੱਲ ਵਿਛਾਵਾਂ ਨਿੱਤ ਮੈਂ ਤੇਰਿਆਂ ਰਾਵਾਂ ਤੇ। ਮਿਸ਼ਰੀ ਤੋਂ ਵੱਧ ਮਿੱਠਿਆ ਸੱਜਣਾ ਦਿਲ ਕਰਦਾ, ਨਾ ਜਾਗਾਂ ਕਦੇ ਸੌਂ ਕੇ ਤੇਰੀਆਂ ਬਾਵਾਂ ਤੇ।
ਵਾਹ ਜੀ ਵਾਹ। ਪੀਂਘ ਪੀਂਘ ਵਾਲਾ ਜ਼ਿਆਦਾ ਬਾਈ, ਪੀਂਘ ਵਾਲਾ ਜਿਹੜਾ ਥੋੜਾ ਥੋੜਾ ਉਹ ਸੁਣਾ ਦਿਓ ਫਿਰ।
Thank you ਬਾਈ, ਥੋੜਾ ਸੁਣਾ ਦੇਣਾ। ਮੈਂ ਤਾਂ ਪੀਂਘ ਝੂਟਣੀ ਯਾਰਾ ਤੇਰੇ ਨਾਲ ਨਾਲ, ਮੈਂ ਤਾਂ ਪੀਂਘ ਝੂਟਣੀ ਯਾਰਾ ਤੇਰੇ ਨਾਲ ਨਾਲ, ਤੇਰੇ ਨਾਲ ਨਾਲ, ਤੇਰੇ ਨਾਲ ਨਾਲ ਸੋਹਣਿਆ ਤੇਰੇ ਨਾਲ ਨਾਲ। ਮੈਂ ਤਾਂ ਪੀਂਘ ਝੂਟਣੀ ਯਾਰਾ ਤੇਰੇ ਨਾਲ ਨਾਲ, ਮੈਂ ਤਾਂ ਪੀਂਘ ਝੂਟਣੀ ਯਾਰਾ ਤੇਰੇ ਨਾਲ ਨਾਲ।
ਬਹੁਤ ਵਧੀਆ ਦਾ ਰਿਦਮ ਸੀ ਉਦੋਂ ਹਨਾ, ਉਸ ਟਾਈਮ 'ਚ ਬਹੁਤ ਚੱਲਦਾ ਸੀ ਇਹ ਗਾਣਾ।
ਬਹੁਤ ਵਧੀਆ ਸੀਗਾ।
ਬਾਅਦ 'ਚ ਬਹੁਤ ਕਲਾਕਾਰਾਂ ਨੇ ਇਸ ਗਾਣੇ ਨੂੰ ਗਾਉਂਦੇ ਰਹੇ ਆ, ਮੈਂ ਦੇਖਿਆ ਰਹੇ ਤੇ।
ਹਾਂਜੀ ਹਾਂਜੀ ਹਾਂ,
ਸੋ ਬਹੁਤ ਮਿਹਰਬਾਨੀ ਬਾਈ, ਆਪਾਂ ਚ ਤੁਰਦੇ ਤੁਰਦੇ ਇੱਕ ਆਹ ਹੋਰ ਫਾਇਦਾ ਉਠਾ ਲਿਆ ਤੁਹਾਡਾ ਗੱਲਾਂ ਬਾਤਾਂ ਨਾਲ।
ਹਾਂਜੀ ਹਾਂਜੀ,
ਤੇ ਚਲੋ ਜੀ, ਅਸੀਂ ਹੁਣ ਨਾ ਇੱਥੇ kangroo island 'ਚ ਬਾਈ ਨੂੰ ਸਾਰਾ ਦਿਨ ਘੁਮਾਉਣਾ ਹੈਗਾ, ਬਹੁਤ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ। ਤੇ ਤੁਸੀਂ ਇਸ ਪ੍ਰੋਗਰਾਮ ਨੂੰ ਪਹਿਲਾਂ ਵੀ ਬਹੁਤ ਪਿਆਰ ਦਿੱਤਾ, ਉਮੀਦ ਆ ਹੁਣ ਵੀ ਪਿਆਰ ਦਿਓਗੇ। ਜੇਕਰ ਤੁਹਾਨੂੰ ਇਹ ਜਿਹੀਆਂ ਗੱਲਾਂ ਚੰਗੀਆਂ ਲੱਗਦੀਆਂ ਹੁੰਦੀਆਂ, ਮਾੜੀ ਮੋਟੀ ਫੀਡਬੈਕ ਦੇ ਦਿਆ ਕਰੋ, ਉਹਨਾਂ ਨਾਲ ਹੌਸਲਾ ਹੋ ਜਾਂਦਾ, ਚਲੋ ਅਸੀਂ ਵੀ ਹੋਰ ਬਾਜੇ ਵਜਾਉਂਦੇ ਰਹਿੰਦੇ ਹਾਂ ਗਾਂਹ। ਸੋ ਬਹੁਤ ਧੰਨਵਾਦ ਬਾਈ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
thank you ਬਾਈ, ਸਤਿ ਸ਼੍ਰੀ ਅਕਾਲ, ਸਾਰੇ ਜਿਉਂਦੇ ਵਸਦੇ ਰਹੋ ਬਾਈ।